ਕੀ ਕਰੀ ਜਾਂਦੀ ਹੈਗੀ? ਆਖੂਗੀ ਕਦੋਂ ਦੀ ਬਾਹਰ ਚ ਖੜੀ ਸੀਗੀ ਤੇ ਪਤਾ ਨਹੀਂ ਕਿੱਧਰ ਟਿੱਬ ਗਈ ਤੇ ਮੈਨੂੰ ਉਹ ਬੋਲ ਮਾਰ ਕੇ ਲੈ ਗਈ ਤੇ ਮੈਂ ਚੱਲ ਉਹਦੇ ਨਾਲ ਲੱਗ ਗਈ। ਤੇ ਪਤਾ ਨਹੀਂ ਇੱਧਰ ਕੀ ਕਰੀ ਜਾਂਦੀ ਹੈਗੀ। ਇੱਧਰ ਹੀ ਇੱਧਰ ਆ ਤਾਂ ਇੱਧਰ ਆ ਗਈ।
ਆ ਗਈ ਅੰਮੀ?
ਆ ਗਈ। ਮੈਂ ਤਾਂ ਆਖਿਆ ਕਿਤੇ ਇੱਧਰ ਬੜੀ ਬੈਠੀ ਆਂਗੀ।
ਨਾ, ਮੈਂ ਤਾਂ ਉਧਰ ਸੀਗੀ, ਉਹ ਬਾਥਰੂਮ ਜੇ ਤੋਂ ਹੀ ਆਂਦੀ ਸੀਗੀ ਉਧਰ।
ਹੋਰ ਅੱਛਾ।
ਤੇ ਤੂੰ ਕਿੱਧਰ ਭੱਗ ਗਈ ਸੀ ਇੱਥੇ ਖੜੀ ਖੜੀ ਬਾਹਰ ਚ? ਮਿੰਟਾਂ 'ਚ ਹੀ ਭੱਗ ਗਈ।
ਨਹੀਂ, ਮੈਂ ਬਾਹਰ ਜੇ ਚ ਖੜੀ ਖੜੀ ਕਿ ਨਾ ਉਹ ਤੇ ਤਾਈ ਲੰਘੀ ਜਾਂਦੀ ਸੀਗੀ।
ਹੂੰ।
ਉਹ ਮ- ਗੱਲਾਂ ਜਿਹੀਆਂ ਕਰੇਗੀ ਪਹਿਲਾਂ ਤਾਂ ਖੜੀ ਖੜੀ, ਫੇਰ ਉਹ ਮੈਨੂੰ ਕਹਿੰਦੇ ਆ ਜਾ, ਕਹਿੰਦੀ ਤੈਨੂੰ ਕੋਈ ਚੀਜ਼ ਦਿਖਾਉਂਗੀ।
ਹੂੰ।
ਮੈਂ ਕਿਹਾ ਇਹ ਜੀ ਕੀ ਚੀਜ਼ ਦਿਖਾਵੇਂਗੀ?
ਹੂੰ।
ਕਹਿੰਦੀ ਆ ਜਾ, ਨਾ ਆ ਜਾ, ਲੈ ਆਈ। ਮੈਂ ਤਾਂ ਘਰੇ ਜਾ ਕੇ ਉਹਨੂੰ ਕਹਿਣ ਲੱਗੀ, ਮੈਂ ਕੀ ਚੀਜ਼ ਦਿਖਾਈ ਆ? ਕਿ ਤੂੰ ਬਾਹਲੇ ਦਿਨ ਹੋ ਗਏ ਸਾਡੇ ਘਰੇ ਨਹੀਂ ਆਈ ਹੈਗੀ। ਆ ਕੇ ਫੇਰ ਕੀ ਹੁੰਦਾ ਗਾ ਕਿ ਹੂੰ ਬਹਾਨਾ ਜਿਹਾ ਮਾਰ ਕੇ ਲੈ ਗਈ।
ਲੈ, ਜਾਣ ਕੇ ਲੱਗੀ ਬਹਾਨਾ ਮਾਰ।
ਮੈਂ ਆਖਿਆ ਚੱਲ ਆ ਜਾ।
ਅੱਛਾ।
ਹੋਰ ਕਹਿੰਦੀ ਬੈਠਾਂਗੇ, ਆ ਜਾ, ਕਹਿੰਦੀ ਗੱਲਾਂ ਕਰਾਂਗੇ, ਕਹਿੰਦੀ ਤੂੰ ਤਾਂ ਕਦੇ ਆਉਂਦੀ ਵੀ ਨਹੀਂ ਹੈਗੀ, ਕਹਿੰਦੀ ਤੇ ਆਈ ਹੋਈ ਨੀ ਸਾਡੇ ਘਰੇ ਤਾਂ।
ਹਾਂ।
ਕਹਿੰਦੀ ਨਹੀਂ, ਮੈਂ ਆਖਿਆ, ਮੈਂ ਕਿਹਾ ਊਂ ਹੀ ਨਹੀਂ ਆਇਆ ਜਾਂਦਾ ਹੈਗਾ, ਟਾਈਮ ਹੀ ਨਹੀਂ ਲੱਗਦਾ ਆਉਣ ਦਾ, ਮੈਂ ਕਿਹਾ ਤੇ ਤਾਂ ਕਰਕੇ ਉੱਥੋਂ ਤਾਂ ਹੀ ਇੰਨਾ ਟਾਈਮ ਲੱਗ ਗਿਆ।
ਹੂੰ। ਹਾਂ।
ਉੱਥੇ ਫਿਰ ਗੱਲੀ ਪੈ ਗਈਆਂ, ਬਸ ਗੱਲਾਂ ਮਾਰੀ ਗਈਆਂ ਬੈਠੀਆਂ। ਹੂੰ, ਹੋਰ ਉੱਥੇ ਘਰੇ ਗੱਲਾਂ ਮਾਰੀ ਗਈਆਂ ਉੱਥੇ ਦੋ ਘੰਟੇ, ਤੈਨੂੰ ਪਤਾ ਹੀ ਆ।
ਉਹਨਾਂ ਨੇ ਕਰੀ ਹੈ। ਲੈ ਕੇ ਚੀਜ਼ ਦਾ ਬਹਾਨਾ ਲਾ ਕੇ ਗਈ, ਲੈ ਉੱਥੇ ਬਿਠਾਈ ਰੱਖਿਆ ਲੈ ਜਾ ਕੇ।
ਤੈਨੂੰ ਪਤਾ ਹੀ ਹੈਗਾ ਹੁਣ ਅਗਲੀ ਨੇ ਢਿੱਡ ਹੌਲਾ ਕਰਨਾ ਤੇ ਢਿੱਡ ਹੌਲਾ ਕਰ ਲਿਆ, ਤੇ ਬੁੜੀਆਂ ਦੀਆਂ ਗੱਲਾਂ ਹੁੰਦੀਆਂ ਨੇਗੀਆਂ।
ਅਰੇ ਫਿਰ ਕਿੱਥੇ ਹਿਲਦੀਆਂ ਨੇਗੀਆਂ, ਉਹੀ ਤਾਂ ਗੱਲ ਹੈ।
ਹਮ, ਫਿਰ ਉਹ ਗੱਲਾਂ 'ਚ ਪਤਾ ਹੀ ਨਹੀਂ ਲੱਗਦਾ ਵੀ ਘੰਟਾ ਡੂਢ ਘੰਟਾ ਕਦੋਂ ਹੋ ਗਿਆ, ਐਂ ਲੰਘ ਜਾਂਦਾ ਹੈਗਾ।
ਹੂੰ। ਮੈਂ ਰੱਖ ਕੇ ਤੇਰੇ, ਮੈਂ ਕਿਹਾ ਵੀ ਮੰਮੀ ਕੰਮ ਕੁਮ ਗਈ ਹੋਊਗੀ, ਮੈਂ ਕਿਹਾ ਚੱਲ ਐਨੇ ਮੈਂ ਕਿਹਾ ਮੈਂ ਕੰਮ ਨਿਬੇੜ ਲੈਂਦੀ ਆ, ਮੈਂ ਕਿਹਾ।
ਹੂੰ। ਕੰਮ ਕਿਹਦੇ ਜਾਣਾ, ਮੈਂ ਤਾਂ ਇੱਥੇ ਬਾਹਰ 'ਚ ਖੜੀ ਸੀਗੀ। ਮੈਂ ਤਾਂ ਮੈਂ ਕਿਹਾ ਬਾਹਰ 'ਚ ਖੜੀ ਖੜੀ ਨੇ ਮੈਂ ਪਹਿਲਾਂ ਦੇਖ ਬਾਹਰ 'ਚ ਵੀ ਮੈਂ ਇੱਥੇ ਬੈਠੀ ਬੈਠੀ ਨੇ ਮੈਂ ਕਹਿੰਦੀ ਪਤਾ ਨਹੀਂ ਕੌਣ ਬੋਲਦਾ ਜਾਂ ਲੰਘੀ ਜਾਂਦਾ ਉੱਚੀ ਉੱਚੀ ਜੇ। ਉਹ ਉੱਥੇ ਖੜੀ ਕਿਸੇ ਨਾਲ ਹੋਰ ਗੱਲਾਂ ਕਰੀ ਜਾਂਦੀ ਤੇ ਉਹ ਜਦੋਂ ਮੈਂ ਦੇਖ ਲਈ ਉਦੋਂ ਕਹਿੰਦੀ ਕੀ ਕਰਦੀ ਆ?
ਹੂੰ।
ਮੈਂ ਕਿਹਾ ਤੂੰ ਆ ਜਾ। ਕਹਿੰਦੀ ਮੈਨੂੰ ਕਾਹਲ ਆ, ਮੈਨੂੰ ਤਾਂ ਇੱਥੇ ਖੜੀ ਕੋਲ ਨੂੰ ਟਾਈਮ ਲੱਗ ਗਿਆ ਇਹਦੇ ਕੋਲੇ, ਕਹਿੰਦੀ ਤੇ ਤੂੰ ਆ ਜਾ, ਕਹਿੰਦੀ ਤੈਨੂੰ ਇੱਕ ਚੀਜ਼ ਦਿਖਾਉਂਗੀ, ਚੀਜ਼ ਦਿਖਾਉਂਗੀ।
ਹੂੰ।
ਮੈਂ ਕਿਹਾ ਚੱਲ ਮੈਂ ਚੁੱਪ ਕਰ ਗਈ।
ਗੱਲਾਂ ਜੀ ਦਿਖਾਉਣੀ ਸੀ, ਗੱਲਾਂ ਮਾਰਨੀਆਂ ਸੀ।
ਹੂੰ ਚੱਲ ਗੱਲਾਂ ਲਾ ਲਾ ਅਗਲੇ ਨੇ ਗੱਲਾਂ ਮਾਰ ਤੇ ਲਏਗੀ, ਜੇ ਕੋਈ ਕਿਸੇ ਨੂੰ ਮੋਹ ਪ੍ਰੇਮ ਆਉਂਦਾ ਫੇਰ ਹੀ ਲੈ ਕੇ ਗਈ ਹੈਗੀ। ਹੈਂ?
ਇਹ ਤਾਂ ਹੈਗੀ ਹੈਗਾ।
ਫੇਰ ਤੇ ਹੋਰ ਨੀ ਕੋਈ ਕਹਿ ਦੂਗਾ ਵੀ ਆ ਜਾ, ਜਿਹਨੂੰ ਕਿਸੇ ਨੂੰ ਮੋਹ ਪ੍ਰੇਮ
ਉਹ ਤਾਂ ਗੱਲ, ਫਿਰ ਆਹ ਤਾਂ ਦੋ ਮਿੰਟ ਨਹੀਂ ਬਹਿੰਦੀਆਂ ਹੈਗੀਆਂ। ਹਾਂ, ਤੈਨੂੰ ਇੰਨਾ ਚਿਰ ਬਿਠਾ ਲਿਆ ਉਹਨਾਂ ਨੇ।
ਆ ਜਾਂਦੀ ਆ ਬਥੇਰਾ, ਕਦੇ ਕਦੇ ਤਾਂ ਬਥੇਰਾ ਆ ਜਾਂਦੀ ਆ ਉਹ ਕੁੜੀ ਜੀ ਨਹੀਂ।
ਹਾਂ, ਉਹ ਹੀ ਲੱਗਦਾ ਹੈਗਾ।
ਹੋਰ ਕਦੇ ਕਦੇ ਤਾਂ ਵਾਧੂ ਬੈਠ ਜਾਂਦੀ ਆ।
ਤੈਨੂੰ ਇੰਨਾ ਟਾਈਮ ਲਵਾਤਾ ਉਹਨਾਂ ਨੇ, ਆਪਦਾ ਦੋ ਮਿੰਟ ਨਹੀਂ ਬਹਿੰਦੀ ਹੈਗੀ ਉਹ।
ਨਹੀਂ ਚੱਲ ਕੋਈ ਨੀ, ਸੌ ਗੱਲਾਂ ਹੁੰਦੀਆਂ ਨੇ, ਤੂੰ ਤਾਂ ਅੰਤਰੇ ਜੇ ਲੈਣ ਲੱਗ ਜਾਂਦੀ ਆਗੀ, ਹਜੇ ਨਾ ਅੰਤਰੇ ਲਿਆ ਕਰ ਤੂੰ।
ਹੋਰ ਹੁਣ। ਹਾਂ, ਤੇਰੇ ਕੀ ਫਿਰ। ਹੂੰ।
ਹੋਰ
ਲਵਾ ਕੇ ਮੈਂ ਨਾ ਹੁਣ।
ਲੈ ਮੈਂ ਤਾਂ ਪੈਣੀ ਆ ਦੋ ਕੁ ਮਿੰਟ ਹੁਣ।
ਪੈਨੇ ਕੀ ਆ ਵੀ ਤੂੰ ਐਂ ਕਰ, ਕੱਪੜੇ ਤੈਅ ਕਰ ਦੇ, ਆਹੋ ਕੱਪੜੇ ਪਏ ਨੇ।
ਲੱਗਦਾ ਖੜੇ ਪਾਣ ਵੀ ਨੀ ਦਿੰਦੀ ਹੈਗੀ, ਦੇਖ ਲਾ ਕੇ ਪੈਣੀ ਕੀ ਆ ਗਈ ਆ ਕੇ।
ਹੋਰ ਹੁਣ ਤੂੰ ਮਾੜੇ ਜਿਹੇ ਕੱਪੜੇ ਤੈਅ ਕਰ ਦੇ, ਜਿਹੜੇ ਉਹ ਪਏ ਨੇ ਉਹ ਮੈਂ ਆਪੇ ਪ੍ਰੈਸ ਕਰ ਦੂੰਗੀ ਹੱਥਾਂ ਤੱਕ।
ਹਾਂ ਕਰਦੇ ਤੈਅ ਕੱਪੜੇ ਇਹਦੇ, ਲੈ ਹੁਣ ਰਕਾਨ ਦੇ ਮੂਹਰੇ ਸਿੱਟ ਤੇ ਕੱਪੜੇ ਤੈਅ ਕਰਨ ਨੂੰ।
ਹੋਰ ਕਰ ਦੇ ਵੀ ਬਣ ਕੇ, ਮੈਂ ਕਿਹਾ ਇਹਦੇ ਧਰ ਤੇ ਸਿਰਹਾਣੇ ਬੰਨੀ ਖਾ ਕੇ ਕਰ ਕੋਈ ਨੀ, ਮੈਂ ਹੋਰ ਕੰਮ ਕਰਦੀ ਆਂਗੀ ਉਧਰ ਹੁਣ।
ਤੇ ਤੂੰ ਕੀ ਕਰਦੀ ਆ? ਤੂੰ ਤੈਅ ਕਰ ਲੈ।
ਹੋਰ ਹੁਣ ਆ ਇੰਨੇ ਕੁ ਦੋ ਤਿੰਨ ਤਾਂ ਆਹ ਸੂਟ ਨੇ ਕਰਦੇ ਤੈਅ ਬੈਠੀ ਬੈਠੀ।
ਕਰ ਦਿੰਨੀ ਆ, ਪਏ ਨੇ ਬਥੇਰੇ ਪਏ ਨੇ, ਦੋ ਤਿੰਨ ਹੀ ਦੱਸਦੀ ਆ, ਹਜੇ ਕਿੰਨੇ ਪਏ ਨੇ ਲੈ।
ਹੋਰ ਫਿਰ ਕਿੰਨੇ ਕੁ ਨੇ ਵੀ ਹੁਣ ਕਰ ਦੇਂਗੀ ਬੈਠੀ ਬੈਠੀ, ਫਿਰ ਪੈ ਜੀ ਬਾਅਦ ਚੋਂ।
ਲੈ ਚੱਲ ਕਰ ਦਿੰਨੀ ਆਗੀ, ਮੈਂ ਕਿਹਾ ਕਰ ਦਿੰਨੀ ਆ ਲੈ।
ਹੋਰ ਤੈਨੂੰ ਮੈਂ ਚਾਹ ਚੂ ਬਣਾ ਕੇ ਲਿਆਉਣੀ ਹੈਗੀ, ਪੀਣੀ ਹੈਗੀ ਕਿ ਪੀ ਕੇ ਆਈ ਹੈ?
ਚਾਹ ਬਣਾ ਕੇ ਲਿਆਉਣੀ ਹੈ?
ਹੁਣ ਅਗਲਾ ਪੈਕ ਹੀ ਤੋਰਦਾ ਗਾ।
ਹਾਂ।
ਐਂ ਤਾਂ ਨਹੀਂ ਹੁਣ ਵੀ ਕੱਲੀਆਂ ਗੱਲਾਂ ਗੱਲਾਂ ਹੀ ਮਾਰੀ ਜਾਵਾਂਗੇ ਬੈਠੇ।
ਐਵੇਂ ਐਵੇਂ ਲਾ ਲਿਆ, ਕੋਈ ਕਹਿ ਕੇ ਵੀ ਸਾਰ ਦਿੰਦਾ ਹੈਗਾ।
ਚਾਹ ਵੀ ਕਰ ਲਈ ਤੀ, ਸਾਰ ਵੀ ਦਿੰਦੀਆਂ ਨੇ ਬਥੇਰੀਆਂ ਉਹ ਤਾਂ।
ਹਾਂ।
ਜਦੋਂ ਆਪਾਂ ਕਰ ਅਗਲੇ ਨੂੰ ਚਾਹ ਪਿਆ ਕੇ ਤੋਰਦੇ ਆ, ਆਪਾਂ ਪਿਆ ਕੇ ਨੀ ਤੋਰਦੇ, ਫਿਰ ਅਗਲਾ ਪਿਆ ਕੇ ਤੋਰਦਾ ਹੈਗਾ।
ਹੂੰ।
ਤੇ ਜੇ ਜਿਹਨੂੰ ਆਪਾਂ ਆਏ ਆ ਵਿੱਚ ਬਥੇਰੇ ਸੂਮ ਵੀ ਨੇ ਭਾਈ, ਨਾਂ ਵੀ ਨੀ ਲੈਂਦੇ ਹੈਗੇ। ਆਪਾਂ ਆਪਾਂ ਆਪਣਾ ਤਾਂ ਸੁਭਾਅ ਹੀ ਆ ਥੋੜਾ ਜਿਹਾ, ਫਿਰ ਜੇ ਕੋਈ ਆ ਜੇ ਚਾਹੇ ਉਹ ਉਸੇ ਨੂੰ ਕਹਿ ਦੇਣਾ ਚਾਹ ਧਰ ਲਾ ਵੀ ਪੀ ਕੇ ਜਾਓ।
ਹੂੰ। ਆਪਾਂ ਤਾਂ ਉਹੀ ਧਰ ਲੈਂਦੇ ਹੈਗੇ ਚਾਹ।
ਹਾਂ, ਉਹਦੀ ਮੈਂ ਤੈਨੂੰ ਕਹਿ ਦੇਣਾ, ਪਹਿਲਾਂ ਮੇਰਾ ਵੀ ਸੁਭਾਅ ਸੀਗਾ, ਮੈਂ ਵੀ ਕਹਿ ਦਿੰਦੀ ਸੀਗੀ ਤੇ ਬਹਿ ਜਾ ਮੈਂ ਚਾਹ ਬਣਾ ਕੇ ਲਿਆਉਣੀ, ਮੈਂ ਮਿੰਟ 'ਚ ਅਮ, ਚਾਹ ਧਰ ਜਾਂਦੀ ਬੈਠੀ ਬੈਠੀ ਦੇ ਕੋਲ। ਤੇ ਹੁਣ ਤੈਨੂੰ ਕਹਿ ਦਿੰਦੀ ਆ ਭਾਈ ਚਾਹ ਧਰ ਲਾ।
ਫਿਰ ਉਹੀ ਤਾਂ ਗੱਲ ਆ, ਹੁਣ ਆਹੀ ਮੋਹ ਪਿਆਰ ਦਾ ਉਹ ਹੁੰਦਾ ਹੈਗਾ ਬੰਦੇ ਨਾਲ।
ਹੂੰ। ਲੈ ਨੀ ਮੈਂ ਕੱਪੜੇ ਤਾਂ ਫੇਰ ਤੈਅ ਮਾਰੂੰਗੀ।
ਕੀ ਹੋ ਗਿਆ ਹੁਣ?
ਮੇਰੇ ਉਹਨਾਂ ਦੇ ਜਾਣਾ ਸੀ, ਉਹ ਨੀ ਉੱਧਰ ਤੇ ਤਾਈਆਂ ਦੇ ਥਾਂ ਲੱਗਦੀ ਆ।
ਹੂੰ।
ਉਹਦੇ ਉਹ ਹੋ ਗਿਆ, ਉਹਦੀ ਭਰਜਾਈ ਮਰ ਗਈ।
ਕੀ ਹੋ ਗਿਆ ਹੁਣ?
ਮੈਂ ਤਾਂ ਭੁੱਲ ਗਈ ਸੀ, ਮੈਂ ਤਾਂ ਬੈਠੀ ਤੇ ਹੁਣ ਯਾਦ ਆ ਗਿਆ।
ਲੈ ਹੁਣ ਉਹਨਾਂ ਦੇ ਘਰੋਂ ਆਇਆ, ਹੁਣ ਕਰੀ ਮੈਂ ਉੱਧਰ ਜਾਂਦੀ ਆ, ਦੇਖ ਲੈ ਲੈ ਗੱਲਾਂ ਦੇਖ।
ਨਹੀਂ ਲੈ, ਉਹਦੀ ਭਰਜਾਈ ਮਰ ਗਈ ਸੀਗੀ ਤੇ ਮੈਂ ਤਾਂ ਹੁਣ ਉਹਦੇ ਕੋਲ ਬੈਠਣ ਨਹੀਂ ਗਈ ਹੈਗੀ।
ਹਾਂ।
ਪਹਿਲਾਂ ਤਿਉਹਾਰਾਂ ਜਿਹੇ ਦੇ ਦਿਨ ਤੇ ਮੁੜ ਕੇ ਮੈਂ ਤਾਂ ਦਿਮਾਗ ਚੋਂ ਹੀ ਨਿਕਲ ਗਈ, ਯਾਦ ਹੀ ਨਹੀਂ ਰਿਹਾ ਹੈਗਾ ਵੀ ਉਹਦੀ ਭਰਜਾਈ ਮਰ ਗਈ ਸੀਗੀ। ਕੁਛ ਉਹ ਕਹਿੰਦੇ ਗਈ ਹੋਈ ਸੀਗੀ, ਉੱਥੇ ਸੀਗੀ, ਅਹ ਆਈ ਨਹੀਂ ਸੀਗੀ।
ਹੂੰ।
ਹੁਣ ਮੈਂ ਤਾਂ ਸੁਣਿਆ, ਮੈਨੂੰ ਲੱਗਦਾ ਆਈ ਹੋਈ ਆ। ਲੈ ਮੈਂ ਚੁੰਨੀ,
ਤੇ ਫਿਰ ਤੂੰ ਐਂ ਕਰ, ਤੂੰ ਬਾਅਦ ਚ ਵਗ ਜੀ, ਤੂੰ ਆ ਕੱਪੜੇ ਤੈਅ ਕਰ ਜਾਵੀਂ, ਐ ਨਾ ਕਰ ਤੂੰ, ਹੋਰ ਕੀ, ਤੂੰ ਬਾਅਦ ਚ ਵਗ ਜੀ, ਆਥਣੇ ਹੀ ਵਗ ਜੀ, ਹੁਣ ਦੁਪਹਿਰਾ ਹੋ ਰਿਹਾ, ਕਿੱਥੇ ਜਾਵੇਂਗੀ ਦੁਪਹਿਰੇ ਹੁਣ?
ਗੱਲ ਤਾਂ ਸੁਣ ਮੇਰੀ ਗੱਲ ਤਾਂ ਸੁਣ, ਅੱਜ ਕੱਲ ਦੇ ਕਿਹੜੇ ਦੁਪਹਿਰੇ ਨੇ।
ਹੂੰ।
ਸੁਣ ਮੇਰੀ ਗੱਲ, ਤੈਂ ਮਾਰ ਲਈ ਤੂੰ, ਨਹੀਂ ਮੈਂ ਆ ਕੇ ਮਾਰ ਦੂੰ, ਐਂ ਧਰਦੀ ਇਹਨਾਂ ਨੂੰ।
ਹੂੰ।
ਤੇ ਤੂੰ ਮੇਰੀ ਚੁੰਨੀ ਦੇ ਦੇ ਫਿੱਕੀ ਜੀ ਕੋਈ ਆ ਲਾਲ ਜੀ, ਅਗਲਾ ਕਹਿ ਦੂਗਾ ਲਾਲ ਚੁੰਨੀ ਲੈ ਕੇ ਬੈਠਣਾ ਗੀ ਘਰੇ। ਤਾਂ ਹੁਣ ਲੈ ਮੈਂ ਲਈ ਤੁਰੀ ਫਿਰਦੀ ਆਂਗੀ।
ਹੂੰ।
ਹੈਂ, ਚੱਲ ਘਰੇ ਕੀ ਕਹਿੰਦੇ, ਐਂ ਹੰਡ ਜੂਗੀ ਹੁਣ।
ਫਿਰ ਹੁਣ ਕੱਲੀ ਜਾਵੇਂਗੀ ਉਹਨਾਂ ਨੇ ਕਿਸੇ ਨਾਲ ਜਾਣਾ ਗਾ?
ਚੱਲ ਜੇ ਕੋਈ ਬਣ ਗਿਆ ਸੀਗਾ ਇੱਥੋਂ ਦੇਖ ਲੂੰਗੀ, ਆਂਢਣ ਗੁਆਂਢਣ ਨੂੰ ਸੀਗਾ ਬਣ ਗਿਆ ਤਾਂ ਵਗ ਜੂੰਗੀ, ਨਹੀਂ ਮੈਂ ਤਾਂ ਕੱਲੀ ਨੂੰ ਕਿਹੜਾ ਮੈਂ ਡਰਾਂਗਾ। ਜਦੋਂ ਜਾਣਾ ਹੀ ਆ, ਜਦੋਂ ਆਪਾਂ ਜਾਣਾਗਾ ਸਰਦਾ ਨੀਗਾ, ਫਿਰ ਕੱਲਿਆਂ ਨੂੰ ਕਿਹੜਾ ਡਰ ਹੈਗਾ। ਹੈਂ, ਹੁਣ ਔਖ ਸੁੱਖ 'ਚ ਤਾਂ ਭਾਈ ਹੁਣ ਨੂੰਹ ਆ ਗਈ, ਜਾਣਾ ਪੈਂਦਾ ਹੀ ਹੈਗਾ। ਹੈਂ, ਚੱਲ ਅੱਗੇ ਤਾਂ ਡੰਗ ਲੈ ਜਾਂਦਾ ਸੀ, ਅੱਗੇ ਤਾਂ ਨਹੀਂ ਮੈਂ ਜਾਂਦੀ ਸੀ ਇੰਨਾ ਕਿਸੇ ਦੇ, ਹੁਣ ਤਾਂ ਫਿਰ ਜਾਣਾ ਆਉਣਾ ਪੈਂਦਾ ਹੀ ਹੈਗਾ।
ਇਹ ਤਾਂ ਹੈਗਾ ਹੀ ਆ ਹੁਣ। ਹੂੰ।
ਤੂੰ ਤਾਂ ਐਂ ਲੱਗ ਜਾਂਦੀ ਆ ਕਰਨ। ਲੈ ਮੇਰੀ ਚੁੰਨੀ ਦੇ ਨਾਲ ਦੀ, ਹੋਰ ਆ ਮੈਂ ਚੁੰਨੀ ਲੈ ਲਾਂ ਨਾਲ ਦੀ, ਆ ਕੇ ਮਾਰ ਦੂੰਗੀ ਤੈਂ।
ਲੈ ਮੈਂ ਆਇਆ ਕਿ ਹੁਣ ਕੱਪੜੇ ਦੇਖੀ ਤੂੰ ਤਾਂ ਵਿਚਾਰੇ ਜੇ ਕਰਤੇ ਇਹਨਾਂ ਨੂੰ, ਹੋਰ ਕੀ ਹੈਗਾ। ਕਰ ਦੇਂਗੀ ਹੋਰ।
ਹਾਂ
ਚੱਲ ਮੈਂ ਤਾਂ ਹੁਣ ਕਰੂੰਗੀ ਫਿਰ। ਫਿਰ ਮੈਂ ਆਇਆ ਕਰ, ਤੂੰ ਬਾਹਲਾ ਟਾਈਮ ਨਾ ਲਾ ਕੇ, ਤੂੰ ਤਾਂ ਬਹਿ ਜਾਂਦੀ ਅਗਲੇ ਦੇ ਜਮਾਂ ਜੱਸ ਕੇ ਉੱਥੇ ਜਾ ਕੇ।
ਹੋਰ ਨਹੀਂ ਲਾਉਂਦੀ ਹੈਗੀ ਟਾਈਮ ਆ ਜਾਊਂਗੀ ਮੈਂ।
ਹੋਰ ਹੁਣ ਜਮਾਂ ਬਹਿ ਜਾਂਦੀ ਹੈਗੀ ਤੂੰ ਤਾਂ ਜਾ ਕੇ ਅਗਲੇ ਦੇ। ਛੇਤੀ ਮੁੜ ਆਈ ਚੰਗਾ। ਦੇਖ ਲੈ ਲੈ ਆਹ ਛੱਡ ਗਈ ਮੰਮੀ ਤਾਂ ਕੱਪੜੇ ਘਰ ਤੇ, ਤੇ ਮੈਨੂੰ ਚੱਕਣੇ ਪੈਣਗੇ। ਮੰਮੀ ਕਿੱਥੇ ਕਰਦੀ ਹੈਗੀ, ਜੇ ਕਿ ਮਿੰਟ ਕੁ ਕੰਮ ਨੂੰ ਕਹਦੇ ਤਾਂ ਉਹਦੀ ਭੱਜ ਲੈਂਦੀ ਹੈ, ਕਦੇ ਕਿੱਧਰ ਨੂੰ ਕਦੇ ਕਿੱਧਰ ਨੂੰ, ਖੜੀ ਖੜੀ ਬਾਹਰ ਚ। ਮੈਂ ਤਾਂ ਆਖਿਆ ਕਿਤੇ ਇੱਥੇ ਖੜੀ ਆ ਬਾਹਰ ਚ, ਜੇ ਮੈਂ ਦੇਖਿਆ ਆ ਕੇ ਇੱਥੇ ਕਿਹਨੇ ਹੋਣਾ ਸੀਗਾ। ਇੰਨਾ ਟਾਈਮ ਲਾਇਆ ਹੀ ਲੈ ਮੰਮੀ ਤਾਂ ਹੁਣ ਉਹਨਾਂ ਨੇ ਘਰੇ। ਉਹੀ ਗੱਲ ਕਿ ਜਾਣ ਕੇ, ਪਤਾ ਨਹੀਂ ਜਾਣ ਕੇ ਕਹਿੰਦੀ ਆ, ਪਤਾ ਨਹੀਂ ਨਾ ਕੋਈ ਚੀਜ਼ ਦਿਖਾਈ ਆ ਨਾ ਬਹਾਨਾ ਮਾਰ ਕੇ ਕਹਿੰਦੀ ਲੈ ਕੇ ਕਿਰਾਂ ਤਾਈ ਕਹਿੰਦੀ ਕੋਈ ਚੀਜ਼ ਦਿਖਾਉਣੀ ਆ ਮੈਂ। ਕਿਹੜੀਆਂ ਚੀਜ਼ਾਂ ਨੇ ਬਸ, ਕੀ ਪਤਾ ਕੋਈ ਦਿਖਾਇਆ ਕਿ ਨਾ ਮੰਮੀ ਨੇ, ਕੀ ਪਤਾ ਬਹਾਨਾ ਮਾਰਤਾ ਹੋਵੇ ਮੈਨੂੰ।
ਕੀ ਤਾਂ ਮੰਮੀ ਨੇ ਨਾ ਬਹਾਨਾ ਮਾਰਤਾ ਹੋਵੇ ਮੈਨੂੰ ਹਨਾ, ਵੀ ਜਾਣ ਕੇ ਐਂ ਦੱਸੇ। ਉਹੀ ਤਾਂ ਹੈਗਾ, ਉਹਨਾਂ ਦੇ ਵੀ ਹੁਣ ਨੂੰਹ ਧੀ ਹੈਗੀ ਅਗਲੀ, ਕੀ ਤਾਂ ਆਹੀ ਗੱਲਾਂ ਹੁੰਦੀਆਂ ਨੇ ਬੁੜੀਆਂ ਦੀਆਂ। ਦੁੱਖ ਸੁੱਖ ਕੀਤਾ ਹੋਊਗਾ ਬੈਠ ਕੇ, ਕਹਿੰਦੀ ਹੋਊਗੀ ਤੂੰ ਬਾਹਰ ਬੈਠ। ਮੰਮੀ ਗਈ ਵੀ ਨਹੀਂ ਸੀਗੀ, ਪਰ ਉਹਨਾਂ ਦੇ ਘਰੇ ਕਿੰਨਾ ਟਾਈਮ ਹੋ ਗਿਆ ਤਾਈ ਦੀ। ਤਾਂ ਉਹ ਕਹਿੰਦੀ ਹੋਊਗੀ, ਕਹਿੰਦੀ ਵੀ ਤੂੰ ਆਉਂਦੀ ਨਹੀਂ ਹੈਗੀ ਹੁਣ। ਚੱਲ ਨੀ, ਹੁਣ ਪਤਾ ਹੈ ਮੰਮੀ ਛੇਤੀ ਮੁੜੂਗੀ ਕਿ ਨਾ। ਉੱਥੇ ਇੰਨਾ ਟਾਈਮ ਲਾਇਆ ਸੀਗੀ, ਹੁਣ ਫਿਰ ਮਿੰਟ ਨਹੀਂ ਦਮ ਲੈਤਾ ਹੈਗਾ ਆ ਕੇ ਤੂੰ ਦੱਸ ਚਾਹ ਪਾਣੀ ਪੀ ਲਾ, ਤੂੰ ਕਿਰਾ ਬਹਿ ਕੇ ਆਰਾਮ ਕਰ ਲਾ ਦਸ ਮਿੰਟ। ਇੰਨੀ ਦੂਰ ਘਰ ਆ ਉਹਨਾਂ ਦਾ, ਤੁਰ ਕੇ ਆਈ ਹੈਗੀ। ਫੇਰ ਕਹਿੰਦੀ ਆ ਮੇਰੀਆਂ ਲੱਤਾਂ ਦੁਖਦੀਆਂ ਹੈਗੀਆਂ ਆ ਕੇ। ਚੱਲ ਹੁਣ ਉਧਰ ਵਗ ਗਈ, ਜਮਾਂ ਥੱਕ ਕੇ ਡਿੱਗੂਗੀ ਆ ਕੇ ਹੁਣ। ਲੈ ਮਣਾ ਮੈਂ ਤਾਂ ਹੁਣ ਕੰਮ ਕਰਾਂ ਆਪਦਾ, ਚਾਹ ਚੂਹ ਕਰਦੀ ਆ ਕਿਰਾ, ਚਾਹ ਧਰ ਕੇ ਆਵਾਂ ਕਿਰਾ ਥੋੜੀ ਜਿਹੀ। ਆਹ ਤਾਂ ਕਿਰਾ ਮੈਂ ਚੱਕਦਾ ਸਾਰਾ, ਚਾਹ ਧਰਾਂ ਜਾ ਕੇ ਹੁਣ। ਲੈ ਚਾਹ ਨੂੰ ਹਲੇ ਕੀ ਹੈਗਾ ਹਨਾ, ਹਲੇ ਮੰਮੀ ਨੂੰ ਕਿਰਾ ਹੀ ਜਾਂਦੇ, ਚਾਹ ਤਾਂ ਬਾਅਦ ਚੋਂ ਕਰ ਲਊਂਗੀ। ਹੋਰ ਕਿਰਾ ਨੇ ਜਿਹੜਾ ਕੋਈ ਹੋਰ ਕੰਮ ਰਹਿੰਦਾ ਐਨੇ। ਚਲ ਕੰਮ ਨੂੰ ਛੱਡ, ਦਸ ਮਿੰਟ ਆਰਾਮ ਕਰਦੀ ਆਂਗੀ, ਆ ਹੀ ਜਾਂਦੇ ਮੰਮੀ ਨੂੰ, ਹੋਰ ਬਾਅਦ ਚੋਂ ਧਰੂੰਗੀ ਚਾਹ ਤਾਂ। ਐਨੇ ਮੰਮੀ ਆ ਜਾਊਗੀ, ਫਿਰ ਇਕੱਠੀਆਂ ਹੀ ਪੀ ਲਾਂਗੇ। ਚੱਲ ਕਹਿੰਦੀ ਤਾਂ ਸੀਗੀ, ਕਹਿੰਦੀ ਮੈਂ ਹੁਣ ਆ ਜਾਊਂਗੀ ਕਹਿੰਦੀ, ਹੁਣ ਤਾਂ ਪਰ ਆ ਵੀ ਜਾਊਗੀ ਦੇਖੋ, ਹੁਣ ਤਾਂ ਨਹੀਂ ਸੀ ਬੜਾ ਟਾਈਮ ਨਹੀਂ ਲਾਉਂਦੀ ਕਹਿੰਦੀ। ਚਲ ਮੈਂ ਉਡੀਕ ਲੈਂਦੀ ਹੈਗੀ, ਹੋਰ ਦਸ ਮਿੰਟ ਆਪ ਪੈ ਜਾਂਦੀ ਹੈਗੀ। ਚੱਲ ਹੋਰ ਕੀ ਹੈਗਾ, ਆਰਾਮ ਕਰ ਲੈਂਦੀ ਹਾਂ ਦਸ ਮਿੰਟ ਪੈ ਕੇ, ਐਨੇ ਆ ਜਾਊਗੀ। ਚੱਲ ਲੈ ਨੀ ਦੇਖਾਂ ਕਿੰਨਾ ਕੁ ਟਾਈਮ ਹੋ ਗਿਆ, ਮੈਨੂੰ ਵੀ ਕਿੰਨਾ ਟਾਈਮ ਹੋ ਗਿਆ ਸੁੱਤੀ ਨੂੰ। ਲੈ ਮੌਜਾਂ ਨਾਲ ਹੀ ਪਈ ਲੈ ਮੈਂ ਤਾਂ। ਮੰਮੀ ਆ ਗਈ ਦੇਖੋ, ਮੈਨੂੰ ਲੱਗਦਾ ਹਜੇ ਨਹੀਂ ਆਈ ਹੈਗੀ, ਆਈ ਨਹੀਂ ਹੈਗੀ। ਕਿੰਨਾ ਟਾਈਮ ਹੋ ਗਿਆ, ਦੋ ਘੰਟੇ ਹੋ ਗਏ ਦੇਖ ਲੈ। ਲੈ ਕਹਿੰਦੀ ਸੀ ਕਿ ਮੈਂ ਹੁਣ ਆ ਜਾਊਂਗੀ ਕਹਿੰਦੀ, ਮੈਂ ਵੀ ਸੌਂ ਕੇ ਆਪਦੀ ਨੀਂਦ ਲਾ ਲਈ। ਲੈ ਦੇਖ ਲੈ, ਲੈ ਮੈਨੂੰ ਤਾਂ ਐਂ ਸੀਗਾ ਮੈਂ ਕਿਤੇ ਹੁਣ ਆ ਜਾਊਗੀ, ਮੈਂ ਕਿਤੇ ਪੰਦਰਾਂ ਵੀਹ ਮਿੰਟਾਂ 'ਚ। ਉਹ ਕਿੱਥੇ ਆਉਂਦੀ ਹੈਗੀ, ਉਹ ਤਾਂ ਊਂ ਕਿਸੇ ਦੇ ਇੱਥੇ ਬਾਹਰ 'ਚ ਖੜ ਜਾਂਦੀ ਹੈ, ਨਾਲ ਤੁਰ ਪੈਂਦੀ ਹੈਗੀ, ਉਹਦੇ ਘਰੇ ਵਗਦੀ ਹੈਗੀ ਜਾ ਕੇ। ਮੈਨੂੰ ਇੱਥੇ ਪਤਾ ਨਹੀਂ ਲੱਗਦਾ ਹੈਗਾ ਕਿੱਧਰ ਨੂੰ ਵਗ ਜਾਂਦੀ ਹੈਗੀ, ਨਾ ਦੱਸ ਕੇ ਜਾਂਦੀ ਹੈਗੀ ਫਿਰ ਵੀ ਕਿੱਧਰ ਮੈਂ ਜਾ ਕੇ ਆਉਣੀ ਹਾਂ। ਦਸ ਮਿੰਟ, ਦਸ ਦਸ ਮਿੰਟ ਕਿਹੜਾ ਅੱਧਾ ਅੱਧਾ ਘੰਟਾ ਦੋ ਦੋ ਘੰਟੇ ਲਾ ਜਾਂਦੀ ਹੈ ਜਾ ਕੇ, ਲੈ ਮੌਜਾਂ ਨਾਲ ਹੀ ਲੈ। ਹੋਰ ਹੁਣ ਤਾਂ ਪਰ ਆਇਆ ਮਰਗਤ ਵਾਲਿਆਂ ਦੇ ਘਰੇ ਗਈ ਆ, ਹੋਰ ਬੁੜੀਆਂ ਹੋਣਗੀਆਂ, ਕੋਈ ਕਦੇ ਕਿਸੇ ਨਾਲ ਗੱਲੀਂ ਲੱਗ ਗਈ ਹੋਊਗੀ, ਕਦੇ ਕਿਸੇ ਨਾਲ ਗੱਲੀਂ ਲੱਗ ਗਈ ਹੋਊਗੀ, ਬੈਠੀ ਗੱਲਾਂ ਮਾਰੀ ਜਾਂਦੀ ਹੋਊਗੀ ਉੱਥੇ। ਚੱਲ ਨੀ ਮੈਂ ਤਾਂ ਆਪਦੇ ਕੰਮ ਕਰਾਂ, ਫੇਰ ਹੀ ਦੇਖੂੰਗੀ ਚਾਹ ਚੂਹ ਤਾਂ, ਹੁਣ ਆ ਹੀ ਜਾਂਦੇ ਨੇ ਮੰਮੀ ਨੂੰ। ਚਲ ਇਹਨੇ ਐਂ ਕਰਦੀ ਹਾਂ, ਚੁੱਲ੍ਹੇ ਨੂੰ ਪੋਚਾ ਜਿਹਾ ਦੇ ਦਿੰਦੀ ਹੈਗੀ ਹਨਾ, ਪਾਂਡੂ ਭਿਉਂ ਕੇ ਆਵਾਂ ਇੰਨੇ ਮੈਂ, ਇੰਨੇ ਚੱਲ ਮੰਮੀ ਆ ਜਾਊਗੀ, ਦੇਖਦੀ ਹਾਂ ਚੱਲ। ਹੋਰ ਉਹ ਤਾਂ ਹੁਣ ਆਪਦੇ ਟਾਈਮ ਨਾਲ ਹੀ ਮੁੜੂਗੀ, ਉਹ ਕਿੱਥੇ ਮੁੜਦੀ ਹੈ ਮੇਰੀ ਕਾਹਲ ਨਾਲ। ਚੱਲ ਇਹਨੇ ਪਾਂਡੂ ਭਿਉਂ ਕੇ ਆਉਣੀ ਹੈਗੀ, ਪੋਚਾ ਜਿਹਾ ਲਾ ਦੂੰਗੀ ਇਹਨੇ ਇਹਨੂੰ ਚੁੱਲ੍ਹੇ ਨੂੰ। ਜਾਵਾਂ ਕਿਰਾਂ।
ਕੀ ਕਰੀ ਜਾਂਦੀ ਹੈਗੀ? ਦੀਂਹਦੀ ਨਹੀਂ ਹੈਗੀ, ਕਿੱਧਰ ਭੱਗ ਗਈ? ਆ ਬਾਹਰ ਵੀ ਲਾਇਆ ਪਿਆ ਰਸੋਈ ਦਾ, ਇੱਧਰ ਵੀ ਭੇੜਿਆ ਪਿਆ, ਕਿੱਥੇ ਵਗ ਗਿਆ? ਮੰਜਾ ਇੱਥੇ ਡਾਹਿਆ ਪਿਆ ਹੈਗਾ, ਪਤਾ ਨਹੀਂ ਕਿੱਧਰ ਗਈ ਆ ਗਈ ਹੈ। ਹੈ ਨਹੀਂ, ਮੇਰੇ ਤਾਂ ਉੱਥੇ ਬੈਠੀ ਦੀ ਢੂਹੀ ਦੁਖਣ ਲੱਗ ਗਈ। ਪਹਿਲਾਂ ਉਹ ਲੈ ਗਈ ਸੱਦ ਕੇ, ਉਹਨਾਂ ਦੇ ਬੈਠੀ ਰਹੀ। ਹਾਏ ਹਾਏ, ਆ ਤਾਂ ਮੇਰਾ ਸਾਰਾ ਦਿਨ ਐਂ ਲੰਘ ਜਾਂਦਾ ਗਾ। ਹੂੰ ਹੈ ਤਾਂ ਚੱਲ ਆਏ ਆ, ਚੁੱਪ ਕਰ ਜਾਂਦੇ ਆ, ਕਹਿੰਦੀ ਵੀ ਨਹੀਂ ਕੁਛ ਹੈਗੀ ਵੀ ਮੰਮੀ ਤੂੰ ਤੁਰੀ ਫਿਰਦੀ ਆਂਗੀ, ਵੀ ਤੁਰੀ ਫਿਰਦੀ ਆਂਗੀ, ਨਹੀਂ ਤਾਂ ਫਿਰ ਅਗਲੇ ਐਂ ਕਹਿ ਦੇ ਲੈ ਤੂੰ ਤਾਂ ਸਾਰਾ ਦਿਨ ਹੀ ਤੁਰੀ ਫਿਰਦੀ ਆਂਗੀ, ਕਦੇ ਉਹਦੇ ਬਾਗੀ, ਕਦੇ ਉਹਦੇ ਬਾਗੀ, ਕਦੇ ਉਹਦੇ ਬਾਗੀ। ਇਹਨੂੰ ਕੀ ਪਤਾ ਫਿਰ। ਹੁਣ ਮੈਂ ਵੀ ਇਹਨੂੰ ਕਹਿਣ ਔਗਰੀ ਆਂਗੀ ਵੀ ਭਾਈ ਮੇਰੇ ਤਾਂ ਹੁਣ ਸੌ ਕਬੀਲਦਾਰੀ ਤੇਰੇ, ਜਦੋਂ ਤੂੰ ਆਈ ਨਹੀਂ ਤੀ ਮੈਂ ਸਾਰਾ ਦਿਨ ਘਰੇ ਰਹਿੰਦੀ ਤੀ, ਮੈਂ ਤਾਂ ਕਿਤੇ ਨਹੀਂ ਜਾਂਦੀ ਤੀ, ਸਾਰਾ ਦਿਨ ਘਰੇ ਰਹਿੰਦੀ, ਕੰਮ ਕੰਮ ਕਰ ਲੈਂਦੀ, ਕੰਮ ਕਰਕੇ ਮਸ਼ੀਨ ਤੇ ਬਹਿ ਜਾਂਦੀ, ਕਿਸੇ ਦੇ ਨਹੀਂ ਤੀ ਜਾਂਦੀ ਹੈਗੀ। ਤੇ ਇਹਦੀ ਦਾਦੀ ਆਪੇ ਜਾਂਦੀ ਤੀਗੀ ਜਿਹਦੇ ਕਿਸੇ ਦੇ ਜਾਣਾ ਤੀਗਾ ਹੈਂ। ਤੇ ਹੁਣ ਭਾਈ ਜਦੋਂ ਮੈਂ ਵੀ ਹੁਣ ਕਬੀਲਦਾਰ ਨਹੀਂ ਹੋ ਗਈ, ਹੁਣ ਮੈਂ ਤਾਂ ਜਾਣਾ ਆਉਣਾ ਤਾਂ ਹੈਗਾ ਹੀ, ਦੁੱਖ ਸੁੱਖ 'ਚ ਸਭ ਦੇ ਜਾਣਾ ਆਉਣਾ ਪੈਂਦਾ। ਅੱਜ ਕੱਲ੍ਹ ਜ਼ਮਾਨਾ ਕਿਹੋ ਜਿਹਾ ਗਾ, ਜੇ ਆਪਾਂ ਕਿਸੇ ਦੇ ਜਾਵਾਂਗੇ ਫੇਰ ਹੀ ਅਗਲਾ ਆਊਗਾ, ਜੇ ਆਪਾਂ ਜਾਵਾਂਗੇ ਨਹੀਂ ਕਿਸੇ ਦੇ। ਅੱਜ ਕੱਲ੍ਹ ਬੀੜੀਆਂ ਨੇ, ਅੱਗੇ ਤਾਂ ਮਰਿਆਂ ਦੀਆਂ ਬੀੜੀਆਂ ਨਹੀਂ ਹੁੰਦੀਆਂ ਤੇ ਹੁਣ ਤਾਂ ਮਰਿਆਂ ਦੀਆਂ ਬੀੜੀਆਂ ਨੇ, ਜੇ ਕੋਈ ਕਿਸੇ ਦੇ ਆਊ ਤਾਂ ਜਾਊ, ਅਗਲਾ ਤਾਂ ਆਊਗਾ, ਨਹੀਂ ਅਗਲਾ ਆਉਂਦਾ ਨਹੀਂ ਹੈਗਾ। ਆਏਂ ਅੱਜ ਕੱਲ੍ਹ ਇਹ ਇਹ ਤਾਂ ਐ ਸੋਚਦੀ ਨਹੀਂ, ਤਾਂ ਐਂ ਰਹਿੰਦਾ ਗਾ ਵੀ ਬਸ। ਹੂੰ ਮੈਂ ਤਾਂ ਢੂਹੀ ਬਹੁਤ ਦੁਖਦੀ ਹੈਗੀ, ਢੂਹੀ ਤਾਂ ਬਾਹਲੀ ਦੁਖੀ ਜਾਂਦੀ ਆ, ਬਿੰਦਕ ਪੈ ਜਾਂਦੀ ਆ, ਪਤਾ ਨਹੀਂ ਕਿੱਧਰ ਗਈ ਹੈਗੀ, ਹੁਣ ਆਪ ਨਹੀਂ ਦੀਂਹਦੀ ਹੈਗੀ, ਪਤਾ ਨਹੀਂ ਕੋਠੇ ਕੋਠੇ ਤੇ ਵਗ ਗਈ, ਕੀ ਕਰਨ ਗਈ ਹੈ, ਕੀ ਨਾ ਕਰਨ ਗਈ ਹੈ। ਪੈ ਜਾਂਦੀ ਇੰਨੇ ਦੋ ਕੁ ਮਿੰਟ, ਉਹ ਜਵਾਕ ਜਿਹਾ ਵੀ ਨਹੀਂ ਦੀਂਹਦਾ ਹੈਗਾ, ਪਤਾ ਨਹੀਂ ਕਿੱਧਰ ਗਿਆ ਹੈਗਾ। ਦੋ ਕੁ ਮਿੰਟ ਪੈਂਦੀ ਆ ਮੈਂ ਵੀ, ਕੀ ਕਰਾਂ ਹੁਣ, ਅਗਲਾ ਦੁੱਖ ਸੁੱਖ ਕਰਨ ਲੱਗ ਜਾਂਦਾ, ਕਿਹੜਾ ਛੇਤੀ ਉੱਠਿਆ ਜਾਂਦਾ ਹੈਗਾ। ਹੂੰ ਹੂੰ ਆ ਜੂਗੀ ਇੰਨੇ। ਹਾਏ ਹਾਏ, ਪਤਾ ਨਹੀਂ ਕਿੱਧਰ ਗਈ ਆ, ਕਦੋਂ ਕੁ ਆਊਗੀ ਲੈ ਹੁਣ। ਹੂੰ ਹੂੰ ਮੈਨੂੰ ਹੁਣ ਕਿੰਨਾ ਚਿਰ ਹੋ ਗਿਆ ਆਈ ਨੂੰ ਲੈ।
ਹੂੰ ਆ ਹੀ ਪਈ ਆ ਲੈ, ਆ ਗਈ ਮੰਮੀ ਤੂੰ?
ਹੋਰ ਆ ਗਈ, ਤੂੰ ਕਿੱਧਰ ਗਈ ਤੀਗੀ? ਮੈਂ ਕਦੋਂ ਦੇਖੀ ਜਨੇ, ਕਦੋਂ ਦੀ ਮੈਂ ਆਈ ਆਂ।
ਨਹੀਂ, ਮੈਂ ਤਾਂ ਵੀ ਹੁਣ ਕੰਮ ਕਰਨੀ ਆਗਾ। ਤੂੰ ਤਾਂ ਹੁਣ ਸਾਰਾ ਦਿਨ ਹੋ ਗਿਆ ਤੈਨੂੰ ਤਾਂ, ਕਿੰਨਾ ਹੀ ਟਾਈਮ ਹੋ ਗਿਆ ਤੈਨੂੰ ਤਾਂ ਗਈ ਨੂੰ। ਮੈਂ ਤਾਂ ਕਹਾਂ ਬਾਹਰ ਵੀ ਨਹੀਂ ਦੇਖਿਆ, ਮੈਂ ਹੁਣ ਵੀ ਆਈ, ਹੁਣ ਵੀ ਆਈ, ਹੁਣ ਵੀ ਆਈ। ਤੂੰ ਕਿੱਥੇ ਹੋਣਾ ਸੀਗਾ? ਜੱਸ ਕੇ ਬਹਿ ਜਾਨੀ ਤੂੰ ਤਾਂ ਅਗਲੇ ਦੇ ਘਰੇ ਜਾ ਕੇ।
ਜਾਂਚ ਕੇ ਕੀ, ਤੂੰ ਪਹਿਲਾਂ ਮੈਨੂੰ ਐਂ ਦੱਸ, ਜੇ ਹੁਣ ਆਪਾਂ ਊਂ ਜਾਂਦੇ ਆ, ਗੱਲਾਂ ਚ ਊਂ ਲੱਗ ਜਾਂਦੇ ਆ, ਊਂ ਨਹੀਂ ਉੱਠਿਆ ਜਾਂਦਾ ਇੱਥੋਂ ਤਾਂ ਹੈ।
ਹਾਂ। ਹੂੰ
ਮੇਰੀ ਗੱਲ ਸੁਣ ਲੈ, ਮਰਗਤ ਵਾਲੇ ਘਰੋਂ ਤੂੰ ਕਿਵੇਂ ਉੱਠਿਆ ਜਾਂਦਾ?
ਉੱਠਾ ਤਾਂ ਨਹੀਂ ਜਾਂਦਾ ਹੈਗਾ ਫਿਰ, ਹੁਣ ਟਾਈਮ ਵੀ ਦੇਖਣਾ ਚਾਹੀਦਾ ਬੰਦੇ ਨੂੰ ਵੀ ਇੰਨਾ ਟਾਈਮ ਹੋ ਗਿਆ ਮੈਨੂੰ ਗਈ ਨੂੰ, ਵੀ ਘਰੇ ਵੀ ਵਗ ਜਾ ਹੁਣ ਮੈਂ।
ਟਾਈਮ ਤਾਂ ਹੁਣ ਉੱਥੇ ਬੁੜੀਆਂ ਤੈਨੂੰ ਪਤਾ ਹੀ ਹੈ, ਹੁਣ ਆਈ ਜਾਂਦੀਆਂ ਨੇ, ਉਹਦੀ ਭਰਜਾਈ ਮਰੀ ਕਰਕੇ ਗੱਲਾਂ ਮਾਰੀ ਜਾਂਦੀਆਂ ਨੇ ਉੱਥੇ।
ਆਈ ਤਾਂ ਜਾਂਦੀਆਂ ਨੇ ਵੀ ਹੁਣ ਉਹੀ ਗੱਲ।
ਹੈਂ,
ਫਿਰ ਮੈਂ ਤਾਂ ਹੁਣ ਆਪਦੇ ਕੰਮ ਕਰਨੀ ਆ। ਮੈਂ ਤਾਂ ਹੁਣ ਇੱਥੇ ਮੈਂ ਕਿਹਾ ਚੱਲ ਬਿੰਦਕ ਨੂੰ ਮੈਂ ਕਿਹਾ ਚੱਲ ਚਾਹ ਧਰਦੀ ਆ, ਮੈਂ ਤਾਂ ਇੱਥੇ ਬਹਿ ਗਈ। ਮੈਂ ਕਿਹਾ ਮੰਮੀ ਨੂੰ ਆ ਜਾਂਦੇ।
ਤੂੰ ਪੀ ਲੈਂਦੀ ਚਾਹ ਕਰਕੇ,
ਮੈਂ ਫਿਰ ਇਕੱਲੀ ਜੇ ਕੀ ਕਰਾਂ, ਮੈਂ ਕਿਹਾ ਮੰਮੀ ਨੂੰ ਆਈ ਜਾਂਦੇ ਫਿਰ ਕਰ ਲੂੰਗੀ। ਮੈਂ ਕਿਹਾ ਮੈਂ ਚਾਹ ਹੋਰ ਹੁਣ
ਤੂੰ ਪੀ ਲੈਂਦੀ ਚਾਹ ਕਰਕੇ, ਮੈਂ ਤਾਂ ਚੱਲ ਆ ਜਾਂਦੀ, ਮੇਰੇ ਜੋਗੀ ਦੁਬਾਰੇ ਘੁੱਟ ਕਰ ਦਿੰਦੀ, ਤੂੰ ਤਾਂ ਆਪਦੀ ਪੀ ਲੈਂਦੀ।
ਮੈਂ ਤਾਂ ਫਿਰ ਕਰੀ ਨੀ ਹੈਗੀ।
ਹੈਂ, ਫਿਰ ਹੁਣ
ਹੋਰ ਹੁਣ ਮੈਂ ਕਿਹਾ ਚਲੋ ਉਹਨੂੰ ਆ ਹੀ ਜਾਂਦੇ, ਮੰਮੀ ਨੂੰ ਬਾਅਦ ਚੋਂ ਕਰੂੰਗੀ ਮੈਂ ਕਿਹਾ ਮੈਂ ਚਾਹ ਹੁਣ।
ਤੂੰ ਕਾਮਲੀ ਹਜੇ ਤੂੰ ਆਈ ਨਹੀਂ ਹਜੇ ਕੰਮਾਂ 'ਚ, ਤੇ ਜਦੋਂ ਕਹਿੰਦੇ ਊਂ ਨੀ ਬੰਦੇ ਤੋਂ ਤਾਂ ਗੱਲਾਂ 'ਚ ਬੁੜੀਆਂ ਤੋਂ ਬੁੜੀਆਂ ਹਿਲਦੀਆਂ ਹੈਗੀਆਂ, ਹਿਲਦੀਆਂ ਨੇ ਬੁੜੀਆਂ ਗੱਲਾਂ 'ਚ। ਤੇ ਉੱਥੇ ਤਾਂ ਤੈਨੂੰ ਪਤਾ ਜਦੋਂ ਹੁਣ ਮਰਗਤ ਦੀਆਂ ਦੁੱਖ ਸੁੱਖ ਅਗਲਾ ਛੇੜ ਕੇ ਬਹਿ ਜਾਂਦਾ ਹੈਗਾ, ਤੇ ਫਿਰ ਉੱਠਣਾ ਜਾਂ ਔਖਾ ਹੋ ਜਾਂਦਾ ਹੈਗਾ। ਉੱਥੇ ਆਏ ਥੋੜੀ ਹੈਗਾ ਵੀ ਦਸ ਪੰਦਰਾਂ ਮਿੰਟਾਂ 'ਚ ਉੱਠ ਖੜਦੇ ਹੈਗੇ।
ਲੈ ਵੀ ਹੁਣ ਆਹ ਮਿੱਟੀ ਜਿਹੀ ਤਾਂ ਪਾ ਦੇ ਫਿਰ ਇਹ ਚ ਕਿਵੇਂ ਜੇ ਪਾਉਣੀ ਹੈਗੀ ਲੈ ਪਾ ਦੇ। ਹੋਰ ਹੁਣ
ਤੇ ਤੂੰ ਫਿਰ ਚਾਹ ਬਣਾ ਲਾ, ਹੁਣ ਮੈਂ ਚਾਹ ਪੀ ਲੂੰਗੀ ਤੈਨੂੰ ਬਣਾ ਲਾ, ਪਾ ਲੈਂਦੀ ਆ ਮੈਂ।
ਚਾਹ ਤਾਂ ਮੈਂ ਬਣਾਉਣੀ ਹੈਗੀ ਹੁਣ, ਤੈਨੂੰ ਤਾਂ ਵੀ ਕਿੰਨਾ ਹੀ ਟਾਈਮ ਹੋ ਗਿਆ, ਮੈਂ ਤਾਂ ਡੀਕ ਡੀਕ ਕੇ।
ਆਹ ਤਾਂ ਡੋਲ ਹੀ ਦਿੰਦੀ ਪਰੇ ਹਨਾ, ਆਹ ਤਾਂ ਡੋਲ ਹੀ ਦਿੰਦੀ ਪਰੇ, ਆਹ ਤਾਂ ਧੋ ਜਿਹੀ ਦੇ, ਧੋ ਦੇ ਇਹਨੂੰ ਆਲੇ ਦੁਆਲੇ ਧੋ ਕੇ ਕਹਣਾ ਸਾਰੀ ਡੋਲ ਹੀ ਦੇ ਇਹਨੂੰ ਮਿੱਟੀ ਜੀ ਨੂੰ ਪਰੇ, ਨਵੀਂ ਪਾ ਦਿੰਦੇ ਹੁਣ ਨਵਾਂ।
ਹੈਂ? ਮੈਂ ਧੋ ਦਿੰਦੀ ਆ ਫਿਰ ਇਹਨੂੰ। ਤਾਈਓ ਫਿਰ ਮੈਂ ਉਹ ਕਰ ਗਈ, ਮੈਂ ਇੱਥੇ ਪਈ ਪਈ ਤੇ ਮੁੜ ਕੇ ਮੈਂ ਕਹਿਣਾ ਜਾਂਦੀ ਹਾਂ, ਮੈਂ ਕਿਹਾ ਚੱਲ ਦੇਖਦੀ ਹਾਂ। ਜੇ ਮੈਂ ਉੱਠ ਕੇ ਦੇਖੀ ਦੋ ਘੰਟੇ ਹੋ ਗਏ, ਮੈਂ ਤਾਂ ਜੇ ਮੈਂ ਉੱਠ ਕੇ ਦੇਖੀ ਮੈਂ ਕਿਹਾ ਮੰਮੀ ਤਾਂ ਫੇਰ ਨਹੀਂ ਆਈ ਹੈਗੀ। ਮੁੜ ਕੇ ਮੈਂ ਕਿਹਾ ਚੱਲ ਮੈਂ ਚੁੱਲ੍ਹੇ ਨੂੰ ਪੋਚਾ ਦੇਣਾ, ਮੈਂ ਮਿੱਟੀ ਲੈਣ ਲੱਗ ਗਈ ਸੀਗੀ ਤਾਂ ਹੁਣ। ਹੋਰ
ਨਹੀਂ ਦੁੱਖ ਸੁੱਖ ਜਾ ਤੈਨੂੰ ਪਤਾ ਫਿਰ ਬੁੜੀਆਂ ਡੂੰਘਾ ਸੇੜ ਕੇ ਬਹਿ ਜਾਂਦੀਆਂ ਨੇ, ਫਿਰ ਨਾ ਤਾਂ ਅਗਲੇ ਦੀ ਅੱਧ ਵਿਚਾਲੇ ਗੱਲ ਛੱਡੀ ਜਾਂਦੀ ਹੈ। ਹੂੰ ਫੇਰ ਫਿਰ ਉਹ ਸੁਣਨੀ ਤਾਂ ਪੈਂਦੀ ਹੈਗੀ।
ਛੱਡੀ ਤਾਂ ਨਹੀਂ ਜਾਂਦੀ ਹੈਗੀ ਹੁਣ। ਅੱਗੇ ਮੈਂ ਵੀ ਆਖਾਂ ਆਖਾਂ ਉੱਥੇ ਇੰਨੀਆਂ ਬੁੜੀਆਂ ਹੋਣਗੀਆਂ, ਕਦੇ ਕਿਸੇ ਨਾਲ ਗੱਲਾਂ ਲੱਗ ਗਈ ਹੋਊਗੀ, ਕਦੇ ਕਿਸੇ ਨਾਲ ਲੱਗ ਗਈ ਹੋਊ।
ਗੱਲਾਂ ਤਾਂ ਮੇਰੇ ਤਾਂ ਢੂਹੀ ਦੁਖਣ ਲੱਗ ਗਈ, ਇੱਥੋਂ ਟੁੱਟੀ ਜਾਂਦੀ ਐ, ਇੰਨੀ ਢੂਹੀ ਦੁਖੀ ਜਾਂਦੀ ਹੈਗੀ।
ਹੋਰ
ਗੱਲਾਂ ਤਾਂ ਹੁਣ ਤੈਨੂੰ ਪਤਾ ਬੈਠੀ ਰਹੀ ਤੇ ਘਰੇ ਤਾਂ ਮੈਂ ਹੁਣ ਕਦੇ ਪੈ ਜਾਂਦੀ ਹੈਗੀ ਮੈਨੂੰ ਝੱਟ ਤੇ
ਤੂੰ ਤਾਂ ਫਿਰ ਦੁਖੂ ਗਿਆ ਵੀ ਹੁਣ ਤਾਂ ਉਹੀ ਗੱਲ ਫਿਰ। ਤੂੰ ਇਹਨੂੰ ਕੀ ਦੋਸ਼ ਹੈਗਾ ਹੁਣ, ਜਦੋਂ ਸਾਰਾ ਦਿਨ ਤੁਰੀ ਫਿਰਦੀ ਆ ਸਾਰਾ ਦਿਨ। ਤੂੰ ਤਾਂ ਅੱਜ ਤਾਂ ਮੈਂ ਕਿਹਾ ਸਾਰਾ ਦਿਨ ਲਾਇਆ ਹੀ ਤੂੰ ਅੱਜ ਪੁੱਛ ਨਾ ਸਾਰਾ ਦਿਨ।
ਤੇ ਨਹੀਂ ਸਾਰਾ ਦਿਨ ਕੀ ਲਾਇਆ ਊਂ ਨਾ ਬੋਲੀ ਜਾਇਆ ਕਰ।
ਹੋਰ
ਹਮ, ਸਾਰਾ ਦਿਨ ਲਾਇਆ ਈ। ਤੇ ਵੀ ਹੁਣ ਜਾਣਾ ਆਉਣਾ ਤਾਂ ਪੈਂਦਾ ਹੀ ਆ, ਜਿਹੜਾ ਦੁਖੀ ਬੰਦਾ ਹੋਊ ਉਹੀ ਦੁ- ਦੁਖੀ ਬੰਦੇ ਦੀਆਂ ਸੁਣੂਗਾ ਗੱਲਾਂ ਹੈਂ। ਤੇ ਜਿਹੜਾ ਜਿਹੜਾ ਸੁੱਖ ਸੌਖਾ ਗਾ ਉਹ ਉਹ ਕੋਈ ਨਹੀਂ ਸੁਣਦਾ ਹੈਗਾ, ਦੁਖੀ ਉਹ ਦੁਖੀ ਦੀਆਂ ਸੁਣਦਾ ਹੈਗਾ।
ਸੁਣੂਗਾ ਤਾਂ ਸਹੀ ਹੁਣ।
ਜਿਹੜਾ ਸੌਖਾ ਬੰਦਾ ਤੂੰ ਗੱਲ ਕਰਕੇ ਦੇਖ ਲੈ ਹੈਂ, ਉਹ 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 ਤਾਂ ਮੁਸਕਰੀ ਹੱਸੂਗਾ ਵੀ ਇਹ ਤਾਂ ਮੈਂ ਮਰ ਜਾਂਦੇ ਭਕਾਈ ਐਵੇਂ ਰੋਈ ਜਾਂਦੇ ਸਾਰਾ ਦਿਨ।
ਹਾਂ ਲੈ ਪਾ ਦੇ।
ਅਗਲਾ ਹੀ ਕਹਿ ਦਿੰਦਾ ਤਾਂ ਊਈਂ ਰੋਂਦੀ ਫਿਰਦੀ ਰਹਿੰਦੀ ਹੈਗੀ। ਦੁਖੀ ਬੰਦੇ ਕੋਲ ਹੀ ਦੁੱਖ ਰੋਏ ਜਾਂਦੇ ਨੇ, ਫੇਰ ਦੁਖੀ ਕੋਲ ਹੀ ਦੁੱਖ ਰੋਈ ਜਾਂਦੇ ਨੇ।
ਉਹੀ ਤਾਂ ਕੌਣ ਉਹ ਕਰਦਾ ਹੈਗਾ, ਉਹੀ ਗੱਲ। ਪਰ ਮੈਂ ਆਇਆ ਤੇਰਾ ਕਿਹੜਾ ਹੁਣ ਇੱਕ ਦਿਨ ਦਾ ਕੰਮ ਆ, ਅੱਜ ਦਾ ਕੰਮ ਸੀਗਾ ਤੇਰਾ ਤਾਂ ਹੁਣ ਰੋਜ਼ ਦਾ ਕੰਮ ਹੀ ਹੈ।
ਹੂੰ।
ਤੂੰ ਤਾਂ ਉੱਥੇ ਮਿੰਟ ਚ ਵਗ ਜਾਂਦੀ ਆ ਕਿਸੇ ਦੇ, ਇੰਨਾ ਟਾਈਮ ਲਾਇਆ ਆਉਣੀ ਆ ਜਾ ਕੇ।
ਰੋ
ਹਾਂ
ਫਿਰ ਲੱਗ ਜਾਂਦਾ ਭਾਈ, ਮੈਂ ਕਿਹੜਾ ਹੁਣ ਕੁੜੀ ਤੋਰਨੀ ਹੈਗੀ ਵਿਆਹ ਕੇ, ਕੁੜੀਆਂ ਤੋਰਨੀਆਂ ਨੇ ਮੈਂ ਵਿਆਹ ਕੇ ਦੱਸ ਹੁਣ ਮੈਂ ਜਿੰਨੀ ਮੇਰੀ ਮੈਥੋਂ ਉਮਰ ਚ ਆਪਦੀ ਚ ਕੀਤਾ ਗਾ, ਮੈਂ ਵਾਧੂ ਕੰਮ ਕਰਿਆ ਗਾ।
ਹੋਰ
ਹੂੰ ਫਿਰ ਹੁਣ ਤਾਂ ਮੈਨੂੰ ਐਸ ਲੈ ਲੈਣ ਦੇ, ਹੁਣ ਤਾਂ ਮੈਨੂੰ ਦੁੱਖ ਸੁੱਖ ਚ ਭੈਣ ਭਾਈ ਦੇ ਜਿਹਦੇ ਕਿਸੇ ਦੇ ਜਾਣਾ ਆਉਣਾ ਜਾ ਵਗ ਜਾਣ ਦੇ।
ਫਿਰ ਵੀ ਕਰਿਆ ਤਾਂ ਹੈਗਾ, ਐਂਦਾ ਨੀ ਮੈਂ ਕਹਿੰਦੀ ਤੂੰ ਕਰਿਆ ਨੀ। ਫਿਰ ਮੈਂ ਤੈਨੂੰ ਜਾਣ ਨੂੰ ਤਾਂ ਨੀ ਕਹਿੰਦੀ ਵੀ ਨਾ ਜਾਇਆ ਕਰ, ਵੀ ਐਂ ਕਹਿੰਦੀ ਟਾਈਮ ਨਾਲ ਤਾਂ ਘਰੇ ਆ ਜਾਇਆ ਕਰ, ਸਾਰਾ ਸਾਰਾ ਦਿਨ ਵਾਂਗੂ ਲਾਇਆ ਆਉਂਦੀ ਹੈ।
ਉਹ ਟਾਈਮ ਲੱਗ ਜਾਂਦਾ, ਟਾਈਮ ਨੂੰ ਮੈਂ ਕਿਹੜਾ ਕੋਈ ਉਹ ਜਾਂਦੀ ਹੈਗੀ, ਦੁੱਖ ਸੁੱਖ ਚ ਹੀ ਜਾਂਦੀ ਆ ਕਿਸੇ ਦੇ, ਕਿਸੇ ਦੇ ਕਿਸੇ ਦਾ ਭਰਾ ਮਰ ਜਾਂਦਾ ਗਾ, ਕਿਸੇ ਦੀ ਭਰਜਾਈ ਮੁੱਕ ਗਈ, ਉਹਦੇ ਕੋਲੇ ਵਗ ਗਈ। ਤੈਨੂੰ ਪਤਾ ਹੀ ਅੱਜ ਕੱਲ੍ਹ ਜੇ ਕਿਸੇ ਦੇ ਨਾ ਜਾਵਾਂਗੇ ਤੇ ਅਗਲਾ ਆਪ ਕਿਹੜਾ ਆਉਂਦਾ ਬੀੜੀਆਂ ਅਗਲਾ ਕਰ ਲੈਂਦਾ, ਅਗਲਾ ਕਹਿੰਦਾ ਫਲਾਨਾ ਫਲਾਨੇ ਟਾਈਮ ਮੇਰਾ ਹਾਂ ਮਰਗਤ ਹੋਈ ਤੇ ਸਾਡੇ ਆਈ ਨੀ ਤੀ ਉਹ, ਅਸੀਂ ਕਿਉਂ ਜਾਈਏ ਉਹਦੇ ਕੋਲ।
ਫਿਰ ਆਏ ਤਾਂ ਹੁੰਦਾ ਹੀ ਹੈਗਾ, ਚੱਲ ਦਸ ਮਿੰਟ ਜਾ ਕੇ।
ਐਂ ਅੱਜ ਕੱਲ੍ਹ ਸਰੀਕੇ ਅੱਡ ਲੈਂਦੀਆਂ ਨੇ,
ਹੁਣ ਤੇਰੇ ਨਾਲ ਦੀ ਜਿਹਨਾਂ ਨਾਲ ਜਾਂਦੀ ਆ ਤੂੰ, ਤੇਰੇ ਨਾਲ ਦੀਆਂ ਤਾਂ ਆ ਜਾਂਦੀਆਂ ਗਾ, ਦੇਖਦੀ ਆਂਗੀ ਹੁਣ ਮੈਂ, ਤੂੰ ਉੱਥੇ ਬੈਠੀ ਰਹਿੰਦੀ ਹੈਗੀ।
ਨਾਲ ਦੀਆਂ ਵੀ ਬੈਠੀਆਂ ਹੀ ਰਹਿੰਦੀਆਂ ਨੇ, ਇਕੱਠੀਆਂ ਹੀ ਆਉਂਦੇ ਹੁਣ।
ਹੋਰ
ਆਏ ਮੈਂ ਕੋਈ ਕਾਮਲੀ ਤਾਂ ਨਹੀਂ ਕੁੜੇ, ਇਕੱਠੀਆਂ ਆਉਂਦੇ ਆ ਸਾਰੀਆਂ ਜਦੋਂ ਜਾਂਦੀ ਆ।
ਹੂੰ ਤੂੰ ਤਾਂ ਇੰਨਾ ਟਾਈਮ ਬਾਅਦ ਚੋਂ ਆ ਜਾਂਦੀ ਹੈਗੀ।
ਹੁਣ ਜਿੱਥੇ ਕਿਸੇ ਦੇ ਚੱਲ ਕੱਲੀ ਜਾਂਦੀ ਹੈਗੀ, ਜਿਹਦੇ ਕਿਸੇ ਦੇ ਇਕੱਲੇ ਨੇ ਜਾਣਾ ਕੱਲੀ ਵੀ ਵਗ ਜਾਂਦੀ ਹੈਗੀ, ਆਂਢ ਗੁਆਂਢ ਚ ਜਿਹਦੇ ਨੇੜੇ ਤੇੜੇ ਤਾਂ ਨੇੜੇ ਤੇੜੇ ਤਾਂ ਮੈਂ ਕੱਲੀ ਓ ਵਗ ਜਾਂਦੀ ਹੈਗੀ, ਜਿੱਥੇ ਉਹ ਲਿਹਾਜ਼
ਚੱਲ ਮੈਂ ਨਾ ਚਾਹ ਧਰਾਂ, ਚਾਹ ਪੀ ਲਾ ਹੁਣ। ਹੋਰ ਫਿਰ ਆ ਕੇ ਹਾਂ ਲੱਗ ਜਾਂਦੀ, ਮੇਰੀ ਢੂਹੀ ਦੁਖਦੀ ਹੈ, ਮੇਰਾ ਐ ਹੁੰਦਾ ਹੈਗਾ।
ਹੁਣ ਉਹਨਾਂ ਦੇ ਗਈ ਤੇ ਏਡੀ ਦੂਰ, ਉਹਦੀ ਮਾਂ ਮਰ ਗਈ ਤੀ ਵਿਚਾਰੀ ਦੀ, ਤੇ ਫਿਰ ਉਹ ਉਹ ਉੱਥੇ ਵੀ ਮੈਂ ਹੁਣ ਆਂਢ ਗੁਆਂਢ ਤਾਂ ਕਹਿੰਦੇ ਸਾਡੀ ਤਾਂ ਅਸੀਂ ਤਾਂ ਏਡੀ ਦੂਰ ਜਾਂਦੇ ਨੀ, ਤੇ ਆਪਣੇ ਤਾਂ ਉਹ ਭਾਈ ਇਹ ਦੇਖ ਵਿਆਹ 'ਚ ਵੀ ਉਹ ਭੱਜੀ ਫਿਰੀ ਹੈਗੀ।
ਹੂੰ।
ਤੇਰਾ ਮਾਮਾ ਮੁੱਕੇ ਉਦੋਂ ਵੀ ਵਿਚਾਰੀ ਦੇਖ ਸਾਰਾ ਉਹਨੇ ਨਾਲ ਉਹ ਕਰਿਆ ਗਾ, ਮੂਹਰੇ ਹੋ ਕੇ ਨਾਲ ਗਈ ਹੈਗੀ।
ਹੂੰ।
ਤੇ ਫਿਰ ਉਹਨੂੰ ਮੈਂ ਹੁਣ ਉਹ ਜਾਵਾਂ ਨਾ
ਨਾ ਉਹਦਾ ਤਾਂ ਮੈਨੂੰ ਪਤਾ, ਉਹ ਤਾਂ ਆਪਣੇ ਆਉਂਦੀ ਜਾਂਦੀ ਹੈਗੀ ਮਾਸੀ ਦਾ ਉਹ ਤਾਂ।
ਤੇ ਫੇਰ ਫਿਰ ਮੈਨੂੰ ਹੁਣ ਉਹ ਤੇ ਜਾਣਾ ਨਾ ਪਿਆ ਹੈਂ।
ਹਾਂ, ਫਿਰ ਉਹ ਤਾਂ ਮੈਂ ਨਹੀਂ ਕਹਿੰਦੀ ਵੀ ਨਾ ਜਾਂਦੀ ਤੂੰ, ਵੀ ਟਾਈਮ ਨਾਲ ਤਾਂ ਆਇਆ ਕਰ, ਤੈਨੂੰ ਐ ਕਹਿਣੀ ਆ।
ਉੱਥੇ ਹੁਣ ਆਂਢ ਗੁਆਂਢ ਦੀ ਕੋਈ ਨੀ ਗਈ ਹੈਗੀ, ਐਡੀ ਦੂਰ ਗਈ ਵੀ ਫਿਰ ਉੱਥੇ ਭਾਈ ਘੰਟਾ ਤਾਂ ਹੁਣ ਲਾ ਕੇ ਆਉਂਗੀ, ਘੰਟਾ ਤਾਂ ਜਾਣ ਆਉਣ ਤੇ ਵੀ ਟਾਈਮ ਲੱਗਦਾ।
ਹੂੰ।
ਮੈਨੂੰ ਨਾ ਬੋਲਿਆ ਕਰ ਤੂੰ ਹੈਂ, ਹਜੇ ਤੈਨੂੰ ਪਤਾ ਨਹੀਂ ਨਿਆਣੀ ਆ, ਚਾਹ ਕਰ ਲਾ ਘੁੱਟ, ਚਾਹ ਦੀ ਘੁੱਟ ਪੀ ਲਾਂਗੇ।
ਚੱਲ ਮੈਂ ਨਾ ਚਾਹ ਧਰਦੀ ਹੈਗੀ। ਚੱਲ ਤੂੰ ਆਹ ਪਾ ਦੇ ਨੀ ਪਾਣੀ ਮਿੱਟੀ ਜਿਵੇਂ ਚ।
ਤੇ ਐ ਨੀ ਦੇਖਦੀ ਹੈਗੀ ਵੀ ਚਾਹ ਦੀ ਘੁੱਟ ਕਰ ਲਵਾਂ, ਉਹ ਗੱਲਾਂ ਲੱਗ ਗਈ ਮਾਰਨ ਬਹਿ ਕੇ। ਮਿੱਟੀ ਵੀ ਕਿਹੜਾ ਕਿਤੋਂ ਮਿਲਦੀ ਹੈਗੀ ਹਨਾ, ਆਹ ਚੁੱਲ੍ਹੇ ਜਿਹੇ ਦੇ ਇਹ ਸਾਂਭ ਕੇ ਰੱਖਾਂ ਤਾਂ ਮਿੱਟੀ ਵੀ ਸੋਨੇ ਬਰਾਬਰ ਹੋ ਗਈ। ਲੈ ਚ ਪਾਣੀ ਪਾ ਦੇ, ਜਦੋਂ ਭਿੱਜ ਗਿਆ ਫਿਰ ਪੋਚਾ ਮੈਂ ਲਾ ਦੂੰਗੀ, ਚੱਲ ਨਹੀਂ ਤੇ ਲਾਉਣਾ।
ਪਾ ਪਾ ਦਿੰਨੀ ਆ ਪਾਣੀ ਦਾ।
ਹੋਰ ਆਏ ਹਾਏ, ਮੇਰੇ ਤਾਂ ਢੂਹੀ ਬਹੁਤ ਦੁਖਣ ਲੱਗ ਗਈ ਅੱਜ। ਤੇ ਦੁਨੀਆ ਤੈਨੂੰ ਕੀ ਪਤਾ ਇੰਨੀ ਔਖੀ ਤੋਂ ਔਖੀ ਪਈ ਆ ਦੁਨੀਆ, ਹੈ ਹੀ ਔਖੀ ਆ, ਸਾਰੀ ਦੁਨੀਆ ਹੀ ਔਖੀ ਆ, ਔਖੀ ਤੋਂ ਔਖੀ ਪਈ ਹੈਗੀ, ਫਿਰ ਸਭ ਦੀਆਂ ਸੁਣਨੀਆਂ ਪੈਂਦੀਆਂ ਨੇ ਭਾਈ। ਚੱਲ ਆਏ ਹਾਏ, ਨਾਨਕ ਦੁਖੀ ਆ ਸਭ ਸੰਸਾਰ ਆ। ਆਪਾਂ ਕਹਿੰਦੇ ਨੇ ਆਪ ਹੀ ਔਖੀਆਂ ਗੱਲਾਂ ਸੁਣ ਸੁਣ ਕੇ ਪਤਾ ਲੱਗਦਾ ਗਾ। ਹੂੰ। ਤੂੰ ਦੱਸ, ਤੂੰ ਘੁੱਟ ਚਾਹ ਦੀ ਬਣਾ ਕੇ ਪੀ ਲੈਂਦੀ, ਪੀ ਕੇ ਆਪਦਾ ਮੈਨੂੰ ਹੁਣ ਆਈ ਨੂੰ ਘੁੱਟ ਬਣਾ ਦਿੰਦੇ। ਮੈਂ ਤਾਂ ਢੂਹੀ ਜਿਹੀ ਮਲਦੀ ਮਾੜੀ ਜਿਹੀ ਚਾਹ ਪੀ ਕੇ ਕਹਿੰਦਾ ਇੱਥੋਂ ਦੱਬੀ ਜੇ ਬਾਹਲੀ ਦੁਖਦੀ ਆ ਗਈ।
ਲੈਣੀ ਆ ਮੈਂ ਕਿਹਾ ਚਾਹ।
ਬਣਾ ਲਈ, ਤੂੰ ਵੀ ਪਾ ਲੈਂਦੀ ਆਪਦੀ।
ਪਾ ਲਈ ਮੈਂ, ਕੋਈ ਨੀ ਠਰੀ ਜਾਂਦੀ ਹੈਗੀ ਇਹਨੇ।
ਹਾਂ ਇੱਧਰ ਧਰ ਦੇ, ਉੱਤੇ ਹੀ ਧਰ ਦੇ ਚੱਕ ਕੇ, ਜੇ ਉੱਤੇ ਟਿਕਦਾ ਉੱਤੇ ਧਰ ਦੇ, ਹੋਰ ਭਿੱਜ ਲੂਗੀ ਹੁਣ ਇਹ।
ਇਹਦੇ ਉੱਤੇ
ਉਹ ਲੀਰ ਜੀ ਵਿੱਚ ਹੀ ਧਰ ਦੇ ਦੇ, ਆਪਾਂ ਵੀ ਪਾਣੀ ਵਿੱਚ ਪਾ ਦਾਂਗੇ ਫਿਰ, ਜੇ ਗਾੜਾ ਹੋਇਆ ਪਾ ਦਾਂਗੇ ਗਲ ਕੇ।
ਧਰ ਦਿੰਨੀ ਆ।
ਜੇ ਪੋਚਾ ਤਾਂ ਮੈਂ ਲਾ ਦਿੰਨੀ ਆ, ਕੋਈ ਨੀ।
ਚੱਲ
ਪਹਿਲਾਂ ਮੇਰੀ ਢੂਹੀ ਜੀ ਦੱਬੀ ਇੱਥੋਂ, ਮੈਂ ਚਾਹ ਪੀ ਲਾਂ, ਦੁਖਦੀ ਹੈ ਜੀ।
ਤੂੰ ਹੀ ਤਾਂ ਮੈਂ ਦੱਬ ਦੂੰਗੀ।
ਹੋਰ ਬਹਿ ਜਾ, ਚਾਹ ਪਾ ਲਿਆ।
ਕੋਈ ਨਾ ਦੱਬ ਦੇ। ਲਿਆਉਣੀ ਆ ਮੈਂ ਵੀ ਪਾ ਕੇ, ਮੈਂ ਉਧਰ ਪਾ ਕੇ ਧਰਤੀ ਸੀ, ਮੈਂ ਕਹਿੰਦਾ ਠਰ ਜੂਗੀ। ਚੱਲ ਆ ਲੈ ਉੱਤੇ ਹੀ ਰੱਖਤੀ ਇਹਦੇ।
ਸੋਰ ਜਾ ਗੁਆਂਢੀਆਂ ਦੇ ਵਾਗਾ ਖੇਡਣ,
ਹਾਂ।
ਉਦੋਂ ਸੁੱਤਾ ਪਿਆ ਤੀਗਾ, ਮੈਂ ਕਿਹਾ ਚੱਲ ਸੁੱਤਾ ਪਿਆ ਗਾ ਤਾਂ ਵਗ ਗਈ ਤੀ।
ਹਾਂ। ਤੇ ਹੂੰ, ਪੀ ਲਈ ਹੁਣ ਚਾਹ?
ਪੀ ਲਈ।
ਆ ਕੌਣ ਹੈ ਬਾਹਰ ਚ? ਬਾਹਰ ਜਾ ਖੜਕੀ ਜਾਂਦਾ ਹੈਗਾ।
ਪਤਾ ਨਹੀਂ ਕੌਣ ਆ ਬਾਹਰ ਜਾ ਖੜਕਾਈ ਜਾਂਦੀ ਹੈ।
ਦੇਖਾਂ ਮੈਂ ਜਾ ਕੇ ਇੱਕ ਮਿੰਟ।
ਦੇਖੀ, ਖੜਕੀ ਜਾਂਦਾ ਦੀਵਾਰ ਜਾ। ਹਾਏ ਵੇ ਰੱਬਾ, ਨਹੀਂ ਮੈਂ ਤਾਂ ਢੂਹੀ ਦੀ ਅੱਜ ਜਾਨ ਨਿਕਲੀ ਪਈ ਹੈਗੀ, ਕੀ ਕਰਾਂ ਮੈਂ, ਬਾਹਲੀ ਦੁਖਦੀ ਹੈਗੀ, ਇੰਨੀ ਢੂਹੀ ਦੁਖਦੀ ਆ, ਬੈਠੀ ਰਹੀ।
ਪਤਾ ਨਹੀਂ ਕੌਣ ਆ ਗਿਆ ਹੁਣ, ਚੱਲ ਮੈਂ ਦੇਖਦੀ ਹਾਂ ਨੇ ਜਾ ਕੇ।
ਕੌਣ ਸੀਗੀ?
ਮੈਂ ਕਿਹਾ ਮਾਸੀ ਹੈਗੀ।
ਉਹ ਕੀ ਕਹੀ ਜਾਂਦੀ ਹੈਗੀ ਹੁਣ?
ਹੋਰ ਤੈਨੂੰ ਬੁਲਾਈ ਜਾਂਦੀ ਸੀ, ਕਹਿੰਦੀ ਤੇਰੀ ਮੰਮੀ ਘਰੇ ਹੈਗੀ? ਮੈਂ ਕਿਹਾ ਆਹੋ, ਮੇਰੀ ਮੰਮੀ ਹੁਣੀ ਆਈ ਹੈ। ਮੈਂ ਕਿਹਾ ਹਾਲੇ ਨਾ ਬੈਠੀ ਆ, ਮੈਂ ਕਿਹਾ ਉਹ ਤਾਂ ਆ ਕੇ ਹਾਲੇ ਚਾਹ ਪਾਣੀ ਦਿੱਤਾ ਮੈਂ ਕਿਹਾ ਉਹਨੂੰ। ਤੇ ਕਹਿੰਦੀ ਤੇਰੀ ਮੰਮੀ ਤੱਕ ਮੈਨੂੰ ਕੰਮ ਸੀਗਾ, ਕਹਿੰਦੀ ਤੈਨੂੰ ਬੁਲਾਉਂਦੀ ਹੈਗੀ।
ਉਰੇ ਆ ਜਾ ਕੇ ਉਹਨੂੰ ਕਹ ਉਰੇ ਦੱਸ ਦੇ ਕੀ ਕੰਮ ਆਗਾ।
ਉਰੇ ਆਉਂਦੀ ਨੀ ਗੀ, ਕਹਿੰਦੀ ਉਰੇ ਭੇਜ ਦੇ ਕਹਿੰਦੀ ਉਹਨੂੰ। ਹੋਰ ਜਾਂ ਤੂੰ ਵਗ ਜਾ, ਮੈਂ ਸੁਣਿਆ ਦੀ ਗੱਲ ਕੀ ਕਹਿੰਦੀ ਹੈਗੀ ਜਾ ਕੇ।
ਲੈ ਹੁਣ ਤੂੰ ਪੁੱਛ ਲੈਂਦੀ ਉਹਨੂੰ ਕੀ ਕੰਮ ਤੀਗਾ। ਮੈਂ ਤਾਂ ਢੂਹੀ ਅੱਜ ਬਾਹਲੀ ਦੁਖਦੀ ਆ, ਬਹੁਤ ਢੂਹੀ ਦੁਖੀ ਜਾਂਦੀ ਸੀਗੀ ਬਿੰਦਕ।
ਮੈਂ ਤਾਂ ਦੱਸਿਆ ਨੀ ਹੈਗਾ ਉਹਨੇ, ਕਹਿੰਦੀ ਤੇਰੀ ਮੰਮੀ ਨੂੰ ਭੇਜ ਦੇ ਕਹਿੰਦੀ।
ਚੱਲ ਮੈਂ ਕਿਹਾ ਚੱਲ ਦੇਖਾਂ ਮੈਂ ਫਿਰ ਹੁਣ।
ਨਹੀਂ ਕਿਹਾ ਸੀ ਮੈਂ ਉਹਨੂੰ, ਉਹ ਕਿਹੜਾ ਆਈ ਹੈਗੀ।
ਆਏ ਹਾਏ, ਬ- ਅੱਜ ਤਾਂ ਬੌਲੀ ਹੋਈ ਪਈ ਹੈਗੀ।
ਮੈਂ ਦੇਖ ਲਾਂ ਵੀ ਇਹਨੇ ਜਾ ਕੇ।
ਉਹ ਤਾਂ ਉਹ ਸੀਗੀ, ਤੇਰੀ ਮਾਸੀ ਐ ਕਹਿੰਦੀ ਹੈਗੀ।
ਆ ਗਈ ਆ ਵੀ?
ਆਈ ਕਿੱਥੇ ਆ ਗਈ ਉਹ?
ਹਾਂ,
ਆਈ ਨੀ ਗਾਹਾਂ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਉਰੇ ਆ ਜਾ, ਕਹਿੰਦੀ ਮੈਂ ਫੇਰ ਆਉਂਗੀ, ਕਹਿੰਦੀ ਮੈਨੂੰ ਟਾਈਮ ਲੱਗ ਜੂਗਾ।
ਕੀ ਕਹਿੰਦੀ?
ਮੈਂ ਤਾਂ ਤੈਨੂੰ ਦੱਸਣਾ ਹੀ ਆ, ਫੇਰ ਕਹਿੰਦੀ ਚੁੱਪ ਕਰਕੇ ਤੁਰ ਜਾਂਦੀ ਹੈਗੀ।
ਹਾਂ,
ਤੇ ਉਹ ਕਹਿੰਦੀ ਕਿਸੇ ਦੇ ਘਰੇ ਜਾਣਾ ਮਾੜਾ ਜਿਹਾ, ਕਹਿੰਦੀ ਮੇਰੇ ਨਾਲ ਆ ਜਾ, ਕਹਿੰਦੀ ਮਾੜਾ ਜਿਹਾ ਅੜੀਏ ਕਿ ਦੂਰ ਆ ਘਰ ਉਹਨਾਂ ਦਾ, ਮੈਂ ਮੈਨੂੰ ਆ ਕੇ ਕੰਮ ਆ ਜ਼ਰੂਰੀ, ਮੈਥੋਂ ਆ ਕੇ ਇਕੱਲੀ ਤੋਂ ਜਾਈਦਾ ਨਹੀਂ ਹੈ, ਇਕੱਲੀ ਮੈਂ ਕਦੇ ਗਈ ਜੀ ਨਹੀਂ, ਆਪਾਂ ਦੋਨੇ ਤੁਰੀਆਂ ਚੱਲਾਂਗੇ ਕਹਿੰਦੀ। ਮੈਂ ਮੇਰੇ ਢੂਹੀ ਦੁਖਦੀ ਸੀਗੀ ਕਹਿੰਦੀ। ਮੈਂ ਚੱਲ ਫਿਰ ਮਜ਼ਾ ਆਇਆ ਹੁੰਦੇ ਮਾੜਾ ਜਿਹਾ ਆ ਕੀ ਹੁੰਦਾ ਹੈਗਾ।
ਤੂੰ ਬਹਿ ਜਾ, ਟਿਕ ਕੇ ਬਹਿ ਜਾ ਤੂੰ ਇੱਥੇ। ਹੋਰ ਤੂੰ ਦੱਸਿਆ ਨੀ ਹੈਗਾ ਉਹਨੂੰ ਵੀ ਮੈਂ ਢੂਹੀ ਤੋਂ ਆ। ਮੈਂ ਕਿਹਾ ਤੂੰ ਬਹਿ ਜਾ, ਤੂੰ ਨਾ ਐਂ ਕਰ, ਢੂਹੀ ਤੇ ਮਾਲਸ਼ ਕਰਾ ਲਾ ਮਾੜੀ ਜਿਹੀ ਹੋਰ ਤੇ ਹੱਥਾਂ ਨੂੰ ਜ਼ਿਆਦੇ ਹੋ ਜਾਊਗੀ ਫਿਰ, ਜਮੀ ਨੂੰ ਉੱਠਿਆ ਜਾਣਾ ਗਾ ਫਿਰ ਤੇਥੋਂ।
ਲੈ ਉਹ ਦੇਖੀ ਜਾਊਗੀ, ਦੇਖੀ ਜਾਊਗੀ ਮਾੜਾ ਜਿਹਾ। ਹੁਣ ਉਹਨੇ ਅਗਲੀ ਨੇ ਕਿਹਾ ਉਹ ਖੜੀ ਆ ਬਾਹਰ ਚ, ਮੈਂ ਤਾਂ ਮੈਂ ਕਿਹਾ ਮਾੜਾ ਜਿਹਾ ਦੱਸਿਆ, ਮੈਂ ਉਹਨੂੰ ਐਂ ਕਹਿ ਦੂਗੀ ਮੰਮੀ ਉਧਰ ਹੀ ਤੁਰ ਗਈ।
ਹੋਰ
ਮੈਂ ਕਿਹਾ ਤੇ ਮੈਂ ਕਿਹਾ ਮੈਂ ਉਹਨੂੰ ਦੱਸਿਆ ਨਹੀਂ ਹੈਗੀ ਜਾ ਕੇ ਮਾੜਾ ਜਿਹਾ, ਤੇ ਵੀ ਮੈਂ ਉਹਦੇ ਨਾਲ ਜਾਇਆ ਹੋਰ।
ਚੱਲ ਊਂ ਤਾਂ ਵੀ ਉਹੀ ਗੱਲ ਫਿਰ, ਤੂੰ ਤਾਂ ਊਂ ਮਾੜੇ ਜਿਹੇ ਤੇ ਕਹੇ ਤੇ ਵਗ ਜਾਂਦੀ ਆ ਅਗਲੇ ਨਾਲ। ਹੋਰ ਮੰਮੀ ਤਾਂ ਵਗ ਗਈ, ਦੇਖ ਲੈ ਲੈ। ਉਹਦੀ ਵਗ ਜਾਂਦੀ ਆ, ਨੀ ਕੋਈ ਮਰਜ਼ੀ ਕਰਦੀ, ਉਹਦੀ ਵਗ ਜਾਂਦੀ ਹੈਗੀ, ਸਾਰਾ ਸਾਰਾ ਦਿਨ ਨੀ ਆਉਂਦੀ ਹੈਗੀ, ਮੁੜਦੀ ਹੈਗੀ, ਦੇਖ ਲੈ ਲੈ। ਹੋਰ ਪਹਿਲਾਂ ਮਾਸੀ ਕੇ ਵਗ ਗਈ, ਆਉਣ ਸਾਰ ਦਮ ਨੀ ਲੈਤਾ ਹੈਗਾ, ਫਿਰ ਕਹਿੰਦੀ ਕਿ ਮੈਂ ਮਰਗ ਧਾਰਨ ਜਾਂਦੀ ਹੈਗੀ, ਫਿਰ ਉਹਨਾਂ ਦੇ ਵਗ ਗਈ, ਉਹਨਾਂ ਨੇ ਜਾ ਕੇ ਆਈ ਤੇ ਹੁਣ ਫਿਰ ਵਗ ਗਈ, ਫਿਰ ਕਹਿੰਦੀ ਮੈਂ ਢੂਹੀ ਬੜੀ ਦੁਖਦੀ ਹੈ ਕਹਿੰਦੀ, ਦੇਖ ਲੈ ਲੈ। ਫਿਰ ਆ ਕੇ ਐਂ ਲੱਗ ਜਾਂਦੀ ਹੈ ਘਰੇ ਆ ਕੇ, ਮੇਰਾ ਆਹ ਦੁਖਦਾ, ਮੇਰਾ ਆਹ ਦੁਖਦਾ ਹੈਗਾ। ਕੀ ਕਰਾਂ ਹੁਣ ਮੈਂ ਇਹਦਾ ਦੱਸ ਲੈ, ਸਾਰਾ ਦਿਨ ਕੋਲੇ ਕਾਸੀ ਤੁਰੀ ਫਿਰਦੀ ਹੈਗੀ, ਜਮਾਂ ਨੀ ਟਿਕ ਕੇ ਬਹਿੰਦੀ ਹੈਗੀ ਮਿੰਟ ਵੀ। ਤੂੰ ਦਸ ਮਿੰਟ ਰਸ ਪੈ ਜਾਂ ਕਿਸੇ ਦੇ ਜਾਂਦੀ ਆ, ਤੂੰ ਇੱਕ ਘਰੇ ਜਾਂਦੀ ਹੈਗੀ, ਤੂੰ ਅੱਧਾ ਘੰਟਾ ਲਾਇਆ, ਤੂੰ ਇੱਥੇ ਘੰਟਾ ਲਾਇਆ, ਸ- ਦੋ ਦੋ ਘੰਟੇ ਤਿੰਨ ਤਿੰਨ ਘੰਟੇ ਵਾਂਗੂ ਬੈਠੀ ਰਹਿੰਦੀ ਆ ਲੋਕਾਂ ਦੇ ਘਰੇ ਲੈ। ਫਿਰ ਆ ਕੇ ਵੀ ਨੀ ਟਿਕਦੀ ਹੈਗੀ, ਆ ਕੇ ਕਹਿੰਦੀ ਆ ਮੈਂ ਕਿ ਕਿਸੇ ਦੇ ਜਾਂਦੀ ਆ, ਕੋਈ ਕੋਈ ਬੋਲ ਮਾਰ ਲੈਂਦੀ ਆ ਇੱਥੇ ਆ ਕੇ, ਫਿਰ ਉਹਦੇ ਨਾਲ ਤੁਰ ਪੈਂਦੀ ਹੈਗੀ। ਸਾਰਾ ਦਿਨ ਕੋਲੇ ਕਾਸ਼ੀ ਰਹਿੰਦੀ ਆ ਸਾਰਾ ਦਿਨ, ਕੀ ਕਰਾਂ ਮੈਂ ਦੱਸ ਲੈ।
ਚੱਲ ਪਹਿਲਾਂ ਤਾਂ ਸੁਣਦੇ ਆਂਗੇ, ਹੁਣ ਲੋਕੀ ਬਈ ਕ- ਬੁੜੀਆਂ ਕਹਿੰਦੀਆਂ ਵੀ ਆ ਕੇ ਵੀ ਇਹਨੇ ਇੰਨਾ ਕੰਮ ਕੀਤਾ, ਇੰਨਾ ਕੀਤਾ, ਕਰਿਆ ਵੀ ਐ ਨਹੀਂ ਕਹਿੰਦੀ ਹੈਗੀ ਮੈਂ ਕਰਿਆ ਨਹੀਂ ਹੈਗਾ। ਪਰ ਹੁਣ ਪਤਾ ਨਹੀਂ ਇਹਨੂੰ ਸੁੱਖ ਪੈ ਗਿਆ ਮੰਮੀ ਨੂੰ। ਹੁਣ ਕਦੇ ਮੁੰਡੇ ਮੁੰਡੇ ਦਾ ਬਹਾਨਾ ਲੈ ਕੇ ਵਗ ਜਾਂਦੀ ਹੈ ਕਿਸੇ ਦੇ, ਕਦੇ ਕਿਸੇ ਦੇ ਬਹਿ ਜਾਂਦੀ ਹੈਗੀ ਜਾ ਕੇ, ਫਿਰ ਆਉਂਦੀ ਨਹੀਂ ਹੈਗੀ ਹੁਣ। ਮੈਂ ਤਾਂ ਸਾਰਾ ਦਿਨ ਇਕੱਲੀ ਬੈਠੀ ਰਹਿੰਦੀ ਹੈਗੀ ਘਰੇ, ਹੁਣ ਦੱਸ ਮੈਂ ਕੀ ਕਰਾਂ, ਹੁਣ ਇਕੱਲੀ ਬੈਠੀ ਰਹਿੰਦੀ ਗੀ। ਹੋਰ ਉਹਦੀ ਤੁਰ ਪੈਂਦੀ ਹੈਗੀ, ਕਹਿੰਦੀ ਅਗਲੇ ਨੂੰ ਕਿਸੇ ਨੂੰ ਕੋਈ ਬਹਾਨਾ ਮਾਰ ਕੇ ਲੈ ਜਾਂਦੀ ਹੈ, ਕਦੇ ਕੋਈ ਬਹਾਨਾ ਮਾਰ ਕੇ ਲੈ ਜਾਂਦੀ ਹੈਗੀ ਕਿਸੇ ਨਾਲ। ਚੱਲ ਨੀ ਹੁਣ ਆਥਣ ਦਾ ਟਾਈਮ ਹੋ ਰਿਹਾ, ਦਸ ਪੰਜ ਵੱਜ ਰਹੇ ਅਗਲਾ, ਹੁਣ ਕੀ ਲੈਣ ਗਈ ਆ ਤੂੰ? ਤੂੰ ਕਹਿ ਰਿਹਾ ਵੀ ਮੈਂ ਤਾਂ ਢੂਹੀ ਦੁਖਦੀ ਆ, ਮੈਂ ਤਾਂ ਜਾਇਆ ਨਹੀਂ ਜਾਂਦਾ ਹੈਗਾ। ਕਿਉਂ ਜਾਂਦੀ ਆ ਤੂੰ, ਕਿਉਂ ਤੁਰਦੀ ਹੈਗੀ ਦੱਸ ਕਿਸੇ ਨਾਲ? ਹੋਰ ਹੁਣ ਦਾਲ ਸਬਜ਼ੀ ਚੀਰ ਲਾ, ਉਹ ਵੀ ਬਹਿ ਕੇ ਦਾਲ ਸਬਜ਼ੀ ਦਾ ਟਾਈਮ ਹੈਗਾ। ਆਏਂ ਤਾਂ ਮੈਨੂੰ ਹੈ ਨੀ ਗਾ, ਘਰੇ ਤਾਂ ਕੰਮ ਕਰਦੀ ਨੀ ਹੈਗੀ, ਲੋਕੀ ਭਲੇ ਅੱਧੀ ਰਾਤ ਨੂੰ ਕਹਿੰਦਾ ਤਾਂ ਉੱਠ ਕੇ ਕਿਉਂ ਨਾ ਤੁਰ ਪਏ। ਚੱਲ ਨੀ ਮੈਂ ਹੀ ਕਰਾਂ ਕੋਈ ਦਾਲ ਸਬਜ਼ੀ ਦਾ ਤਾਂ ਹੁਣ ਆਪਦੇ ਟਾਈਮ ਨਾਲ ਹੀ ਮੁੜਨਗੀਆਂ। ਹੋਰ ਹੁਣ ਆਥਣ ਦਾ ਟਾਈਮ ਹੋ ਰਿਹਾ, ਗੁੰਨਾ ਆਟਾ ਆਟਾ ਜਾ ਕੇ।
ਲੈ ਨੀ ਮੈਂ ਤੱਕ ਵੇਲਾ ਵੀ ਬਾਹਲਾ ਹੋ ਗਿਆ, ਹਮ, ਟੱਪੂਗੀ ਆਥਣ ਹੋ ਗਿਆ ਜਮਾਂ ਹੀ। ਹੂੰ, ਐਡੀ ਦੂਰ ਲੈ ਗਈ ਉਹਨਾਂ ਦੇ ਘਰੇ। ਹਾਂ, ਮੈਂ ਵੀ ਜਵਾਬ ਦੇ ਦਿੰਦੀ, ਥੱਕ ਜੇ ਗਈ ਨਾ ਚੜ ਕੇ ਮਰਨ ਵਾਲੀ ਹੋ ਗਈ।
ਨਹੀਂ ਆ ਗਈ ਮਗੇ।
ਆ ਗਈ ਨੀ, ਕੀ ਕਰੀ ਜਾਂਦੀ ਤੀ? ਧਰ ਲਈ ਦਾਲ ਦੂਲ ਕਾਸੀ ਦੀ?
ਧਰ ਲਈ ਮੈਂ ਤਾਂ, ਹੋਰ ਧਰਨੀ ਸੀਗੀ। ਹੋਰ ਹੁਣ ਮੈਂ ਤਾਂ ਆਟਾ ਗੁੰਨ ਕੇ ਆਈ ਹੈਗੀ ਹੁਣ। ਹੋਰ
ਚੱਲ ਤਾਂ ਕੋਈ ਨਾ, ਗੁੰਨ ਤਾਂ ਫਿਰ ਕੀ ਹੋ ਗਿਆ, ਤੇ ਮਰਨ ਵਾਲੀ ਹੋ ਗਈ।
ਹੂੰ ਹੁਣ ਪਤਾ ਸੀ ਮੈਨੂੰ ਆ ਕੇ ਡਿੱਗ ਪੈਂਗੀ ਜਮਾਂ ਹੁਣ ਤੇ ਨਾ ਜਾਂਦੀ ਉਦੋਂ।
ਜਵਾਬ ਹੀ ਨੀ ਦਿੱਤਾ ਜਾਂਦਾ।
ਹਾਂ, ਦਿੱਤਾ ਕਿਉਂ ਨਹੀਂ ਆਉਂਦਾ?
ਦੱਸ, ਜਵਾਬ ਦਿੱਤਾ ਜਾਂਦਾ ਹੈਗਾ?
ਦਿੱਤਾ ਜਾਂਦਾ ਜਵਾਬ ਤਾਂ।
ਹਾਂ, ਮੈਂ ਇੱਥੇ ਤਾਂ ਭਾਈ ਦਿੱਤਾ ਨੀ ਜਾਂਦਾ ਜਵਾਬ।
ਹੋਰ
ਪਹਿਲਾਂ ਮੈਨੂੰ ਕਹਿੰਦੀ ਨੀ ਸੀ ਕੋਈ, ਪਹਿਲਾਂ ਅਗਲੀ ਨੂੰ ਪਤਾ ਹੀ ਸੀਗਾ ਵੀ ਇਹ ਲੀੜੇ ਸਿਉਂਦੀ ਹੈਗੀ, ਕੰਮ ਕਰਕੇ ਲੀੜਿਆਂ ਤੇ ਬਹਿ ਜਾਂਦੀ ਹੈ, ਕਿਸੇ ਦੇ ਜਾਂਦੀ ਨੀ ਤੀ, ਆਉਂਦੀ ਨੀ ਤੀ। ਸਾਰਾ ਦਿਨ ਦਸ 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 ਦਿਨ ਲੰਘ ਜਾਂਦੇ ਤੇ ਬਾਹਰ ਤੱਕ ਵੀ ਨਹੀਂ ਜਾਂਦੀ ਤੀ, ਸੁੰਬਰ ਕੇ ਅੰਦਰੋਂ ਦਮ ਦੇ ਕੇ ਉੱਥੇ ਹੀ ਹੋ ਬਹਿ ਜਾਂਦੀ।
ਹੂੰ ਉਹ ਤਾਂ ਮੈਨੂੰ ਹੁਣ ਪਤਾ ਹੀ ਹੈਗਾ ਹੁਣ।
ਅੱਠ ਦਸ ਦਿਨਾਂ ਤਾਂ ਅੱਠ ਦਸ ਦਿਨਾਂ ਤੋਂ ਕੂੜੇ ਦਾ ਬੱਠਲ ਹੁੰਦਾ, ਹਮ, ਤੇ ਕੂੜਾ ਵੀ ਕਹਣਾ ਐਡਾ ਕੁ ਟੋਆ ਜਿਹਾ ਐਂ ਬਾਹਰ ਦੇ ਕੋਲੇ ਇੱਕ ਪਾਸੇ ਟੋਆ ਜਿਹਾ ਪਟਾ ਰੱਖਿਆ ਤੇ ਉਹਦੇ ਵਿੱਚ ਪੱਕਾ ਕਰਾ ਰੱਖਿਆ ਤੇ ਉਹ ਆਲੇ ਦੁਆਲੇ ਪਲਸਤਰ ਕਰਾਤਾ ਸੀਗਾ ਵਿੱਚੋਂ, ਤੇ ਉਹ ਟੋਏ ਦੇ ਵਿੱਚ ਪਾ ਦਿੰਦੀ, ਸੁੰਬਰ ਕੇ ਉਹ ਟੋਏ 'ਚ ਪਾ ਦਿੰਦੀ। ਜਦ ਉਹ ਟੋਆ ਜਿਹਾ ਭਰਨ ਦੇ ਨੇੜੇ ਜੇ ਹੋ ਜਾਂਦਾ, ਐਡਾ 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 ਕੁ ਡੂੰਘਾ ਟੋਆ ਪਟਾ ਲਿਆ ਤੀ ਫੁੱਟ ਕੁ ਦਾ, ਤੇ ਜਦ ਉਹ ਭਰਨ ਦੇ ਨੇੜੇ ਹੋ ਜਾਂਦਾ ਤੇ ਉਦੋਂ ਫਿਰ ਉਹਨੂੰ ਕੱਢਦੀ, ਸਾਰਾ ਕੱਢ ਕੇ ਤੇ ਫਿਰ ਬੱਠਲ 'ਚ ਪਾ ਕੇ ਫਿਰ ਸਿੱਟ ਆਉਂਦੀ।
ਹੂੰ
ਅੱਠ ਦਸ ਦਿਨਾਂ ਤੋਂ ਸਿੱਟ ਆਉਂਦੀ।
ਹੂੰ
ਜਦੋਂ ਬੱਠਲ ਬਸ ਭਰਨ ਵਾਲਾ ਹੋ ਜਾਂਦਾ ਤੇ ਉਦੋਂ ਪਤਾ ਲੱਗ ਜਾਂਦਾ ਵੀ ਹੁਣੇ ਟੋਆ ਜਿਹਾ ਭਰ ਗਿਆ, ਤੇ ਉਦੋਂ ਸਿੱਟ ਆਉਂਦੀ।
ਹੂੰ
ਮੈਂ ਤਾਂ ਬਾਹਰ ਤੱਕ ਨਹੀਂ ਜਾਂਦੀ। ਜੇ ਹੁਣ ਚੱਲ ਕੋਈ ਨਾ, ਤੂੰ ਆ ਗਈ, ਹੁਣ ਮੈਂ ਬਥੇਰਾ ਕੰਮ ਕਰਿਆ, ਹੁਣ ਮੈਥੋਂ ਹੁੰਦਾ ਨਹੀਂ ਹੈਗਾ ਭੈਣੇ।
ਫਿਰ ਮੈਂ ਐ ਨਹੀਂ ਕਹਿੰਦੀ ਵੀ ਤੂੰ ਕਰਿਆ ਨੀ, ਵਾਧੂ ਕਰਿਆ ਤੂੰ ਕੰਮ, ਬਥੇਰਾ ਕਰਿਆ ਗਾ ਤੂੰ ਕੰਮ।
ਹੋਰ ਚੱਲ ਫਿਰ ਹੁਣ ਜਾਣਾ ਆਉਣਾ ਵੀ, ਪਹਿਲਾਂ ਮੈਂ ਕਬੀਲਦਾਰੀ ਚ ਆਪਾਂ ਹੈ ਨਹੀਂ ਤੇ ਇੰਨਾ ਹਨਾ, ਕਿਉਂ ਹੁਣ ਤੂੰ ਨਹੀਂ ਹੈਗੀ, ਦੇਖ ਤੈਨੂੰ ਤੂੰ ਹੁਣ ਕਿਸੇ ਦੇ ਨੀ ਤੈਨੂੰ ਮੈਂ ਭੇਜਦੀ ਹੈਗੀ।
ਹੋਰ
ਹੈਂ, ਤੇ ਉਹ ਫਿਰ ਮੈਂ ਫਿਰ ਤੈਨੂੰ ਟੈਨਸ਼ਨ ਨਹੀਂ, ਉਦੋਂ ਮੈਨੂੰ ਵੀ ਨਹੀਂ ਟੈਨਸ਼ਨ ਸੀ, ਮੈਨੂੰ ਆ ਹੈਗੀ ਤੇ ਹੈਗੀ ਆ ਗਈ, ਚਲ ਆਪੇ ਜਾਂਦੀ ਆਉਂਦੀ ਹੈਗੀ, ਮੈਂ ਕਿਹਦੇ ਜਾਣਾ ਆਪਦੇ ਸਰੀਕੇ ਚ, ਚੱਲ ਕੱਲਾ ਸਰਦਾ ਨਹੀਂ ਸੀ ਨੇੜੇ ਤੇੜੇ, ਉਹ ਜਾਂਦੀ ਤੀ, ਊਂ ਜਮਾਂ ਨੀ ਤੀ ਕਿਸੇ ਦੇ ਜਾਂਦੀ।
ਹੂੰ ਮੈਂ ਤਾਂ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਤੇ ਹੁਣ ਚੱਲ ਭਾਈ ਹੁਣ ਹੈ ਨਹੀਂ ਵੀ ਸਰਦਾ ਨਹੀਂ, ਹੁਣ ਸਾਰਾ ਕੁਝ ਕਰਨਾ ਪੈਂਦਾ ਹੈ।
ਜਾਣਾ ਤਾਂ ਪੈਂਦਾ ਫਿਰ ਐਵੇਂ ਟਾਈਮ ਸਿਰ ਹੁੰਦਾ ਹੈਗਾ।
ਹੂੰ, ਲੈ ਚੱਲ ਤੂੰ ਰੋਟੀਆਂ ਲਾ ਦੋ, ਮੈਨੂੰ ਤਾਂ ਭੁੱਖ ਜਿਹੀ ਲੱਗੀ ਪਈ ਆ।
ਭੁੱਖ ਕੀ ਲੱਗੀ ਪਈ ਹੈਗੀ ਤੇ ਜਵਾਕਾਂ ਨੂੰ ਦਾਦੀ ਦਾਦੀ ਭਾਲੀ ਜਾਂਦਾ ਹੈਗਾ, ਤੈਨੂੰ ਐ ਨੀ ਹੈਗਾ ਵੀ ਇਹਨੂੰ ਮੈਂ ਖੜਾ ਲਿਆ ਮੈਂ।
ਹਾਂ ਹਾਂ, ਉੱਠ ਖੜਾ।
ਹੋਰ ਹੁਣ ਖੇਡੀ ਜਾਂਦਾ, ਖੇਡਣ ਨਾਲ ਉੱਥੇ ਖੇਡ ਬਿਠਾ ਕੇ ਆਈ ਆ ਉਹਨੂੰ, ਮੈਂ ਆਪ ਆਟਾ ਗੁੰਨਣ ਲੱਗ ਗਈ ਇੱਧਰ।
ਚੱਲ ਖੇਡਦਾ ਖੇਡ ਲੈਂਦੇ, ਮੇਰੇ ਤਾਂ ਢੂਹੀ ਦੁਖਦੀ ਹੈਗੀ।
ਤੇ ਤੂੰ ਹੇਠਾਂ ਹੈ ਨੀ, ਤੁਹਾਨੂੰ ਗੇੜਾ ਕਢਾ ਲਿਆ ਮਾੜਾ ਜਿਹਾ ਇਹਨਾਂ ਨੇ ਆਪਣੇ ਆ ਗਵਾਂਢੀਆਂ ਦੇ ਲੈ ਜਾ।
ਤੇ ਮੈਂ ਤਾਂ ਦੋ ਲਾ ਦੇ ਰੋਟੀਆਂ ਹੈ, ਉਹ ਇੰਨੇ ਖੇਡਦਾ।
ਐਨੇ ਮੈਂ ਰੋਟੀ ਲਾਹਣੀ ਹੈਗੀ, ਇਹਨੇ ਤੂੰ ਖੜਾ ਲਿਆ ਇਹਨਾਂ ਦੇ।
ਖੜਾ ਕੇ ਲਿਆਵਾਂ?
ਹੋਰ
ਚੱਲ ਖੜਾ ਲਿਆਉਣੀ ਆ, ਲੈ ਫੜ ਚੱਲ।
ਦੇਖ ਲੈ ਬਈਆ ਬਈਆ ਟਿਕ ਗਿਆ।
ਲੈ ਹੁਣ ਹੱਸ ਪੀ ਲੈ।
ਹੋਰ ਹੁਣ ਹੂੰ ਜਾਨ ਨੂੰ ਉਹਦੇ ਚਾਰ ਮਿੰਟਾਂ ਚ ਤੈਨੂੰ ਟਾਈਮ ਦਾ ਨੀ ਪਤਾ ਲੱਗਦਾ ਵੀ ਅੱਧੀ ਰਾਤ ਹੋ ਰਹੀ, ਮੈਨੂੰ ਅੱਧੀ ਰਾਤ ਭੇਜਦੀ ਹੈਗੀ ਮੈਨੂੰ।
ਕਿਉਂ? ਹਾਂ, ਕੋਈ ਨੀ ਫਿਰ ਇੱਥੇ ਇਹਨਾਂ ਦੇ ਖੜਾ ਲਿਆਉਂਗੀ, ਫਿਰ ਕੀ ਹੁੰਦਾ? ਨਾਲ ਤਾਂ ਕਹਿੰਦੀ ਇੱਥੇ ਖੜਾ ਲੈ ਸਾਹਮਣੇ ਘਰਾਂ ਵਾਲਿਆਂ ਦੇ ਕਹਿੰਦੀ ਹੈਂ।
ਤੂੰ ਬਹਿ ਜਾ, ਹਟੇ ਗਿਆ, ਤੂੰ ਪੈ ਪੈ ਜਾ ਇੱਥੇ ਪੈ ਜਾ।
ਤੇ ਦੇਖ ਲੈ, ਲੈ ਖੜਾ ਲਿਆਉਣੀ ਦਸ ਮਿੰਟ
ਤੂੰ ਵੀ ਆਰਾਮ ਕਰ ਦਸ ਮਿੰਟ ਪੈ ਜਾ। ਆ ਨਹੀਂ ਨਹੀਂ ਆਣਾ ਹੈਗਾ, ਤੂੰ ਪੈ ਜਾ ਇੱਥੇ, ਮੈਂ ਕਿਹਾ ਪੈ ਜਾ ਇੱਥੇ।
ਪੈ ਜਾ। ਨਾਲ ਤਾਂ ਕਹਿੰਦੀ ਖੜਾ ਲਿਆ।
ਹੋਰ ਮੈਂ ਇਹਨੇ ਰੋਟੀਆਂ ਲਾ ਕੇ ਲਿਆਉਣੀਆਂ, ਤੂੰ ਪੈ ਜਾ ਇੱਥੇ ਲੈ। ਹਾਂ, ਜਾਣ ਨੂੰ ਮਿੰਟ ਚ ਤਿਆਰ, ਬਾਹਰ ਦੋਨੇ ਤਿਆਰ ਹੋ ਜਾਣੀ ਆ ਮਿੰਟ ਚ ਵੀ।
ਹੋਰ ਦੱਸ ਕੀ ਹੁੰਦਾ ਗਾ?
ਹੂੰ ਸਾਰਾ ਦਿਨ ਕੋਲੇ ਕੱਛਦੀ ਫਿਰਦੀ ਰਹਿੰਦੀ ਹੈਗੀ ਵਾਂਗੇ ਤੂੰ।
ਹੋਰ ਫਿਰ ਫਿਰ ਕੀ ਹੁੰਦਾ? ਹੂੰ, ਇਹ ਕੌਲੇ ਕੱਸਣ ਹੁੰਦਾ ਵਾ? ਮੇਰੇ ਕੋਲ ਦੁੱਖ ਸੁੱਖ ਚ ਜਾਣ ਨੂੰ ਕੌਲੇ ਕੱਸਣ ਬਣਾ ਦਿੰਦੇ ਨੇ ਲੋਕ ਤਾਂ ਨਹੀਂ ਨਾ।
ਹੋਰ ਹੁਣ ਹੂੰ ਬਣਾ ਕੇ ਦਿੰਦੇ ਆ ਮਿੰਟ ਕੋਈ ਕਹਿ ਦੇ ਆਏ ਨੀ ਬਾਹਰ ਚਲ ਗਏ, ਉਹਦੀ ਵਗ ਜਾਂਦੀ ਆ ਪੜਾਕ ਦੇਣੇ ਭੱਜ ਕੇ।
ਹੂੰ। ਤੂੰ ਹੀ ਬਣਾਈ ਜਾਂਦੀ ਆ ਕੌਲੇ ਕੱਸਣ, ਕੌਲੇ ਕੱਸਣ, ਲੋਕਾਂ ਨੇ ਤਾਂ ਕਹਿਣਾ ਹੀ ਆ ਗਾ। ਹੂੰ ਹੂੰ।
ਆ ਹੋਰ ਹੁਣ ਕੀ ਕਰਾਂ, ਹੁਣ ਸਾਰਾ ਸਾਰਾ ਦਿਨ ਟਪਾਇਆ ਆਉਂਦੀ ਆ ਵੀ ਤੂੰ ਬਾਹਰ ਸਾਰਾ ਸਾਰਾ ਦਿਨ।
ਜਿੰਨਾ ਚਿਰ ਅੰਦਰ ਰਹੀ ਸੀਗੀ, ਹੁਣ ਫਿਰ ਮੈਂ ਚੱਲ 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 ਮੈਂ ਦੇਖਦੀ ਆ ਉਹਨੂੰ ਵੀ ਫਿਰ ਕੀ ਕਰਦਾ ਗਾ।
ਜੇ ਤੂੰ ਪ- ਪਿਆ ਚੰਗਾ, ਇਹਨੇ ਮੈਂ ਰੋਟੀ ਲਾਉਣੀ ਹੈਗੀ।